ਹੁਸ਼ਿਆਰਪੁਰ ਦੇ ਜੰਗਲਾਂ ਵਿੱਚ ਦਰੱਖਤ ਉੱਤੇ ਕੱਖਾਂ ਦੀ ਕੁੱਲੀ ਬਣਾ ਕੇ ਰਹਿ ਰਿਹਾ ਅੱਸੀ ਸਾਲ ਦਾ ਇਕੱਲਾ ਬਜ਼ੁਰਗ। ਤੇ ਕੋਈ ਕਹਿੰਦਾ ਜੀ ਗੁਫਾ 'ਚ ਰਹਿੰਦੇ ਆ ਤੇ ਕੋਈ ਕਹਿੰਦਾ ਦਰਖਤ ਦੇ ਉੱਤੇ ਰਹਿੰਦੇ ਆ।
ਦਰਖਤ ਦੇ ਉੱਤੇ ਰਹਿੰਦਾ, ਸੌਣ ਪਾਣ ਉੱਤੇ ਹੁੰਦਾ ਦਰਖਤ ਦੇ ਉੱਪਰ।
ਅੱਛਾ, ਮਤਲਬ ਜਿਹੜਾ ਸੌਣਾ ਆ ਉਹਨਾਂ ਦਾ ਦਰਖਤ ਦੇ ਉੱਤੇ ਆ।
ਹਾਂਜੀ।
ਬਹੁਤ ਹੈਰਾਨੀ ਦੀ ਗੱਲ ਆ ਜੀ, ਦਰਖਤ ਦੇ ਉੱਤੇ ਤੁਸੀਂ ਸੌਂਦੇ ਆ, ਦੇਖ ਲਓ ਹੈ। ਤੇ ਗੁਫਾ ਵੀ ਆ ਕਹਿੰਦੇ ਬਣੀ ਹੋਈ ਇੱਕ, ਕਦੀ ਗੁਫਾ 'ਚ ਕਦੀ ਦਰਖਤ ਤੇ, ਮਤਲਬ ਇੰਨੇ ਜਾਨਵਰ ਆ ਕੇ ਆਪਣੇ ਬਚਾਅ ਵਾਸਤੇ ਦਰਖਤ ਦੇ ਉੱਤੇ ਰਹਿਣਾ ਪੈਂਦਾ ਉਹਨਾਂ ਨੂੰ।
ਆਹੋ, ਗੁਫਾ ਵੀ। ਦਰਖਤ। ਹਾਂਜੀ।
ਅੱਸੀ ਸਾਲ ਦੇ ਬਜ਼ੁਰਗ, ਅਸੀਂ ਦੇਖਿਆ ਦਰਖਤ ਕਾਫੀ ਉੱਚਾ ਆ, ਕਿੱਦਾਂ ਚੜ੍ਹਦੇ ਹੋਣਗੇ?
ਚੜ੍ਹ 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 ਜਾਂਦਾ ਉਹ।
ਲੇਕਿਨ ਬਾਬਾ ਜੀ ਦੇਖਣਾ ਹੋਵੇ ਤਾਂ ਬਹੁਤ ਵੱਡੀ ਗੱਲ ਆ, ਇੰਨੇ ਸੰਘਣੇ ਜੰਗਲ ਦੇ ਵਿੱਚ ਉਹ ਇਕੱਲੇ ਰਹਿੰਦੇ, ਦੇਖ ਲਓ।
ਕੱਲਾ, ਹਾਂ, ਮੈਂ ਵੀ ਇਹ ਸੋਚਦਾ ਵੀ ਕੱਲਾ ਰੋਟੀ ਕਿੱਥੋਂ ਲਿਆਉਂਦਾ, ਇੰਨਾ ਸਮਾਨ ਕਿੱਥੋਂ ਲਿਆਉਂਦਾ ਕੱਖ ਦਾ।
ਇਹ ਵੀ ਸੋਚਣ ਵਾਲੀ ਗੱਲ। ਹਾਂ, ਰੋਟੀ ਕਿੱਥੋਂ ਖਾਂਦਾ?
ਕਿਉਂਕਿ ਮੈਂ ਮੇਰਾ ਤਾਂ ਬਹੁਤ ਵਾਰੀ ਗਏ ਆ, ਹੁਣ ਨਹੀਂ ਨਾ ਜਾ ਹੁੰਦਾ, ਹੁਣ ਔਖਾ ਜਾ ਔਖਾ ਬਹੁਤ।
ਤੁਸੀਂ ਕਦੀ ਗਏ ਉੱਥੇ? ਹੁਣ ਨਹੀਂ ਜਾ ਹੁੰਦਾ। ਤੁਸੀਂ ਇਹ ਦੇਖੋ, ਤੁਸੀਂ ਕਹਿੰਦੇ ਕਿ ਹੁਣ ਨਹੀਂ ਜਾ ਹੁੰਦਾ ਕਿਉਂਕਿ ਤੁਸੀਂ ਸਿਆਣੇ ਹੋ ਗਏ ਤਾਂ ਹੀ ਨਹੀਂ ਜਾ ਹੁੰਦਾ ਹੁਣ।
ਹੂੰ। ਹੁਣ ਕਿੱਥੋਂ ਜਾਣਾ?
ਤੇ ਉਹ ਬੰਦਾ ਕਿੱਦਾਂ ਰਹਿੰਦਾ ਇੰਨਾ ਸਿਆਣਾ ਤੁਹਾਡੀ ਉਮਰ ਦਾ, ਤੁਸੀਂ ਦੇਖ ਲਓ, ਇਕੱਲਾ ਹੀ ਉਹ ਵੀ ਜੰਗਲ 'ਚ, ਇੰਨਾ ਖਤਰਨਾਕ ਜੰਗਲ ਆ।
ਉਹਨੇ ਉਹ ਮੈਂ ਤੁਹਾਨੂੰ ਦੱਸਦਾ ਕਿੱਦਾਂ ਰਹਿੰਦਾ। ਇਹ ਮੁਸਲਮਾਨਾਂ ਨੇ ਕੋਈ ਤੇਲ ਦਾ ਭਰ ਕੇ ਰੱਖਿਆ ਦਾ, ਉਹ ਆਪਣੇ ਆਪ ਹੀ ਜਗ ਪੈਂਦਾ।
ਦੀ ਪੀੜ੍ਹੀ ਟਾਈਪ ਦੇਖ ਲਓ ਤੁਸੀਂ, ਆ ਬੇਰੀ ਦੇ ਉੱਤੇ ਬਣਾਇਆ ਹੋਇਆ ਆ, ਜਿੱਦਾਂ ਅਸੀਂ ਮੰਜਾ ਬੁਣਦੇ ਆ ਸੇਮ ਉਸੇ ਤਰ੍ਹਾਂ ਇਹਦੇ ਬੇਰੀ ਦੇ ਉੱਪਰ ਚੜ੍ਹ ਕੇ ਉਹ ਬਹਿੰਦੇ ਆ ਇੱਥੇ। ਗੁੱਡ ਮਾਰਨਿੰਗ ਦੋਸਤੋ, P B seven rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਦੇ ਸੰਘਣੇ ਜੰਗਲਾਂ ਦੇ ਵਿੱਚ ਲੈ ਕੇ ਆਏ ਹਾਂ। ਇਸ ਵੇਲੇ ਅਸੀਂ ਮਾਝੀ ਪਿੰਡ ਆ ਜਿਹਦੇ ਵਸੀਮੇ ਤੇ ਖੜੇ ਆ। ਸਾਨੂੰ ਪਤਾ ਲੱਗਾ ਸੀ ਕਿ ਕੋਈ ਬਜ਼ੁਰਗ ਆ ਜਿਹੜਾ ਨੱਬੇ ਕੁ ਸਾਲ ਦਾ ਆ, ਉਹ ਸੰਘਣੇ ਜੰਗਲ ਦੇ ਵਿੱਚ ਗੁਫਾ ਵਿੱਚ ਰਹਿੰਦਾ ਆ, ਉਹ ਵੀ ਇਕੱਲਾ। ਸਾਨੂੰ ਬੜੀ ਹੈਰਾਨੀ ਹੋਈ ਤੇ ਅੱਜ ਅਸੀਂ ਉਹਨੂੰ ਦੇਖਣ ਜਾ ਰਹੇ ਆ ਤੇ ਜਾ ਕੇ ਦੇਖਦੇ ਆ ਕਿ ਵਾਕਈ ਉਹ ਇਕੱਲਾ ਉੱਥੇ ਕਿੱਦਾਂ ਰਹਿੰਦਾ ਆ, ਜਿਹੜਾ ਹਰ ਮੌਸਮ ਕਿੱਦਾਂ ਕੱਟਦਾ ਹੋਏਗਾ ਉੱਥੇ। ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ ਇੱਥੇ ਦੀ। ਜਦੋਂ ਤੁਸੀਂ ਹੁਸ਼ਿਆਰਪੁਰ ਤੋਂ ਊਨੇ ਨੂੰ ਜਾਂਦੇ ਆ ਤਾਂ ਰਸਤੇ 'ਚ ਜਹਾਨ ਕਿੱਲਾ ਆਉਂਦਾ ਆ। ਜਹਾਨ ਕਿੱਲਾ ਤੋਂ ਤੁਸੀਂ ਨਾਰਾ ਮਾਝੀ ਪੁੱਛ ਕੇ ਇਸ ਲੋਕੇਸ਼ਨ ਤੇ ਪਹੁੰਚ ਸਕਦੇ ਆ। ਤੁਸੀਂ ਜਦੋਂ ਮਾਝੀ ਪਿੰਡ ਪਹੁੰਚ ਗਏ ਤਾਂ ਤੁਸੀਂ ਇੱਥੇ ਆ ਕੇ ਪਿੰਡ ਦੇ ਬਜ਼ੁਰਗਾਂ ਤੋਂ ਪੁੱਛੋਗੇ ਕਿ ਜਿਹੜਾ ਬੰਦਾ ਇਕੱਲਾ ਹੀ ਰਹਿੰਦਾ ਆ ਇੱਥੇ ਜੰਗਲਾਂ ਦੇ ਵਿੱਚ, ਤਾਂ ਉਹ ਤੁਹਾਨੂੰ ਦੱਸ ਦੇਣਗੇ। ਜਾਣਾ ਕਾਫੀ ਔਖਾ ਆ। ਅਸੀਂ ਹੁਣ ਚੱਲ ਪਏ ਆ ਜੰਗਲ ਵੱਲ ਨੂੰ। ਰਸਤਾ ਤੁਸੀਂ ਦੇਖ ਲਓ, ਸਾਰਾ ਕੱਚਾ ਹੀ ਆ ਇਹ ਤੇ ਆਲੇ ਦੁਆਲੇ ਜੰਗਲ ਹੀ ਜੰਗਲ ਆ, ਜਿੱਧਰ ਵੀ ਤੁਸੀਂ ਦੇਖੋਗੇ। ਜਿੱਦਾਂ ਜਿੱਦਾਂ ਹੁਣ ਅਸੀਂ ਅੱਗੇ ਨੂੰ ਜਾਣਾ ਆ ਤੇ ਕਾਫੀ ਸੰਘਣਾ ਜੰਗਲ ਆਉਂਦਾ ਜਾਣਾ ਆ। ਰਸਤੇ ਦੇ ਵਿੱਚ ਸਾਨੂੰ ਆਪਣੇ ਬਜ਼ੁਰਗ ਨਜ਼ਰ ਆਏ ਆ। ਸਾਨੂੰ ਕਿਸੇ ਤੋਂ ਪਤਾ ਵੀ ਲੱਗਿਆ ਸੀਗਾ ਕਿ ਮਤਲਬ ਤੁਹਾਨੂੰ ਰਸਤੇ ਦੇ ਵਿੱਚ ਕੋਈ ਬਜ਼ੁਰਗ ਮਿਲਣੇ ਆ, ਲੇਡੀਜ਼ ਜਿਹੜੇ ਇਕੱਲੇ ਹੀ ਰਹਿੰਦੇ ਆ ਜੰਗਲਾਂ ਦੇ ਵਿੱਚ। ਤੇ ਤੁਸੀਂ ਦੇਖ ਲਓ ਇੱਕ ਕਿੰਨੇ ਦਲੇਰ ਹੋਣਗੇ ਕਿ ਜਿਹੜੇ ਇੱਥੇ ਇਕੱਲੇ ਹੀ ਰਹਿੰਦੇ ਆ। ਸਾਨੂੰ ਦੂਰੋਂ ਨਜ਼ਰ ਆ ਗਏ ਰਸਤੇ ਦੇ ਵਿੱਚ ਤੇ ਇਹਨਾਂ ਨੇ ਸਾਨੂੰ ਖੁਦ, ਮਤਲਬ ਅਸੀਂ ਖੜੇ ਹੋਏ ਤਾਂ ਸਾਨੂੰ ਆਵਾਜ਼ ਮਾਰੀ, ਕਹਿੰਦੇ ਰੋਟੀ ਖਾ ਕੇ ਜਾਇਓ। ਤੁਸੀਂ ਦੇਖ ਲਓ ਕਿੰਨਾ ਵਧੀਆ ਸੁਭਾਅ ਆ ਇਹਨਾਂ ਦਾ। ਤੇ ਮਿਲਦੇ ਆ, ਗੱਲਬਾਤ ਕਰਦੇ ਆ ਜਾ ਕੇ ਅਸੀਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ, ਰਾਜੀ ਰਹੋ।
ਮਾਤਾ ਜੀ, ਬੜੀ ਹੈਰਾਨੀ ਹੋਈ ਅਸੀਂ ਸੁਣਿਆ ਰਾ- ਆਪਣੇ ਹਾਂਜੀ, ਤੇ ਸਾਨੂੰ ਪਤਾ ਲੱਗਿਆ ਤੇ ਅਸੀਂ ਕਿਹਾ ਚਲੋ ਵੀ ਇੱਧਰ ਮਿਲਦੇ ਜਾਂਦੇ ਤੁਹਾਨੂੰ।
ਸਾਡੇ ਬੱਚੇ ਰਾਜੀ ਰਹਿਣ। ਅੱਛਾ ਅੱਛਾ।
ਤੇ ਮਾਤਾ ਜੀ, ਇੰਨੇ ਤੁਸੀਂ ਦੇਖਣਾ ਇੱਕ ਤਰ੍ਹਾਂ ਜੰਗਲ ਹੀ ਆ, ਤੁਸੀਂ ਕਿੱਦਾਂ ਰਹਿੰਦੇ ਇਕੱਲੇ ਇੱਥੇ?
ਹਾਂ। ਕੋਈ ਡਰ ਨਹੀਂ ਇੱਥੇ।
ਹੋਰ ਮਾਤਾ ਜੀ, ਫਿਰ ਕਾਰੋਬਾਰ ਕੀ ਕਰਦੇ ਇੱਥੇ ਤੁਸੀਂ?
ਚਾਹ ਪੀਣੀ ਆ?
ਚਾਹ ਪੀ ਕੇ ਆ ਜੀ ਬਸ।
ਬਸ ਆਹ ਦਿਹਾੜੀ ਦੂੜੀ ਆ ਨਿਆਣਿਆਂ ਦੀ।
ਬਸ ਦਿਹਾੜੀ ਧੂੜੀ ਆ ਨਾ।
ਦਲੇਰ ਆ ਮਾਤਾ ਜੀ। ਦੇਖੋ, ਇੱਕ ਆਮ ਇਨਸਾਨ ਮੇਰੇ ਵਰਗੇ ਵੀ ਜਵਾਨ ਬੰਦੇ ਨੂੰ ਵੀ ਜੇ ਸ਼ਾਮ ਨੂੰ ਆਉਣਾ ਹੋਵੇ ਤਾਂ ਪੂਰਾ ਡਰ ਲੱਗਦਾ ਇੱਥੇ, ਦਹਿਸ਼ਤ ਆ ਪੂਰੀ। ਪਰ ਮਾਤਾ ਜੀ ਕਹਿੰਦੇ ਆਪਾਂ ਨੂੰ ਕੋਈ ਡਰ ਨਹੀਂ ਹੈ।
ਜਿੱਲੇ ਪਰਮਾਤਮਾ ਦਾ ਨਾਂ ਹੁੰਦਾ ਫਿਰ ਕੋਈ ਡਰ ਨਹੀਂ ਹੁੰਦਾ।
ਇਹ ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਆ।
ਆਹੋ।
ਬਿਲਕੁਲ।
ਤੇ ਹੁਣ ਅਸੀਂ ਤੁਹਾਨੂੰ ਮਾਤਾ ਜਿੱਥੇ ਰਹਿੰਦੇ ਆ, ਇਹਨਾਂ ਦੇ ਆਲੇ ਦੁਆਲੇ ਕਿੱਦਾਂ ਦਾ ਏਰੀਆ, ਤੁਹਾਨੂੰ ਖੁਦ ਦੇਖ ਕੇ ਪਤਾ ਚੱਲ ਜਾਏਗਾ ਕਿ ਵਾਕਈ ਮਾਤਾ ਹੁਣੀ ਜੰਗਲ ਦੇ ਵਿੱਚ ਰਹਿੰਦੇ ਆ, ਜਿੱਥੇ ਆਮ ਬੰਦਾ ਨਹੀਂ ਰਹਿ ਸਕਦਾ। ਇਹ ਇੰਨੇ ਦਲੇਰ ਆ ਕਿਉਂਕਿ ਸ਼ੁਰੂ ਤੋਂ ਹੀ ਮਾਤਾ ਨੇ ਦੱਸਿਆ ਕਿ ਸਾਡੇ ਬਜ਼ੁਰਗ ਵੀ ਮਤਲਬ ਜੰਗਲਾਂ ਵਿੱਚ ਰਹਿੰਦੇ ਸੀ, ਹੁਣ ਇਹਨਾਂ ਨੂੰ ਵੀ ਆਦਤ ਪੈ ਚੁੱਕੀ ਆ, ਇਸੇ ਤਰ੍ਹਾਂ ਇਹ ਰਹਿੰਦੇ ਆ ਇਕੱਲੇ ਇੱਥੇ। ਤੁਸੀਂ ਇੱਕ ਵਾਰ ਆਲੇ ਦੁਆਲੇ ਨਜ਼ਰ ਮਾਰ ਲਓ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿ ਇਹ ਕਿਸ ਤਰ੍ਹਾਂ ਦੇ ਜੰਗਲ ਆ, ਜਿੱਥੇ ਆਮ ਬੰਦੇ ਦਾ ਰਹਿਣਾ ਬੜਾ ਮੁਸ਼ਕਲ ਆ। ਚਲੋ ਠੀਕ ਆ ਮਾਤਾ ਜੀ।
ਠੀਕ ਆ।
ਬਹੁਤ ਸ਼ਾਂਤੀ ਆ ਇੱਧਰ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਹੀ ਸੁਣਨ ਨੂੰ ਮਿਲਦੀਆਂ ਪਈਆਂ ਸਾਨੂੰ। ਹੁਣ ਸਾਹਮਣੇ ਦਰਖਤ ਹੀ ਦਰਖਤ ਨਜ਼ਰ ਆ ਰਹੇ ਆ। ਇਹ ਏਰੀਆ ਦੇਖ ਕੇ ਹਰ ਕੋਈ ਹੈਰਾਨ ਹੋ ਜਾਏਗਾ, ਮੰਨਣ ਨੂੰ ਤਿਆਰ ਨਹੀਂ ਹੋਏਗਾ ਕਿ ਸਾਡਾ ਪ- ਵਾਕਿਆ ਹੀ ਇਹ ਪੰਜਾਬ ਦਾ ਏਰੀਆ ਆ, ਕਿਉਂਕਿ ਜਿਹੜੀਆਂ ਅਸੀਂ ਪਹਿਲਾਂ ਵੀ ਵੀਡੀਓ ਪਾਈਆਂ ਹੁਸ਼ਿਆਰਪੁਰ ਏਰੀਏ ਦੀਆਂ, ਕਈ ਮੇਰੇ ਭਰਾ ਭੈਣ ਦੇ ਕਮੈਂਟ ਆਏ ਆ ਕਿ ਇਹ ਪੰਜਾਬ ਦਾ ਏਰੀਆ ਨਹੀਂ ਹੋ ਸਕਦਾ, ਇਹ ਹਿਮਾਚਲ ਦਾ ਏਰੀਆ ਆ। ਇਹ ਵਾਕਿਆ ਹੀ ਪੰਜਾਬ ਦਾ ਏਰੀਆ ਆ ਹੁਸ਼ਿਆਰਪੁਰ ਦਾ, ਪਿੰਡ ਮਾਝੀ ਡਾਡਾ। ਤੁਸੀਂ ਕਿਸੇ ਨੂੰ ਵੀ ਹੁਸ਼ਿਆਰਪੁਰ ਵਿੱਚ ਪੁੱਛ ਕੇ ਇੱਥੇ ਪਹੁੰਚ ਸਕਦੇ ਆ। ਕਿਸੇ ਪੱਖੋਂ ਵੀ ਇਹ ਹਿਮਾਚਲ ਨਾਲੋਂ ਘੱਟ ਨਹੀਂ। ਹਰ ਕਿਸੇ ਨੂੰ ਇੱਥੇ ਆ ਕੇ ਬਹੁਤ ਵਧੀਆ ਲੱਗੇਗਾ, ਇੱਕ ਸਕੂਨ ਮਿਲੇਗਾ। ਜਿਹੜੇ ਮੇਰੇ ਭਰਾ ਭੈਣ ਐਡਵੈਂਚਰ ਦੇ, ਨੇਚਰ ਦੇ ਸ਼ੌਕੀਨ ਆ, ਉਹ ਇੱਥੇ ਜ਼ਰੂਰ ਆਉਣ, ਕੁਦਰਤ ਦਾ ਮਜ਼ਾ ਜ਼ਰੂਰ ਲੈਣ, ਕਿਉਂਕਿ ਇਹਨਾਂ ਏਰੀਏ ਦੇ ਵਿੱਚ ਕੁਦਰਤ ਵੱਸਦੀ ਆ। ਹਰ ਕਿਸੇ ਨੂੰ ਇੱਧਰ ਆ ਕੇ ਪਤਾ ਚੱਲ ਜਾਏਗਾ। ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਸ਼ਾਂਤ ਆ, ਤੇ ਸਾਡੇ ਮੋਟਰਸਾਈਕਲ ਦੇ ਮੋਹਰੇ ਕਦੀ ਪੰਛੀ ਕ੍ਰੋਸ ਹੋ ਰਹੇ ਆ, ਕਦੀ ਕੋਈ ਜੀਵ ਜੰਤੂ ਲੰਘ ਰਹੇ ਆ। ਕਾਫੀ ਵਧੀਆ ਲੱਗਦਾ ਪਿਆ ਆ। ਰਸਤੇ ਦੇ ਵਿੱਚ ਸਾਨੂੰ ਬਜ਼ੁਰਗ ਮਿਲੇ ਆ ਤੇ ਇਹਨਾਂ ਤੋਂ ਪੁੱਛਦੇ ਆ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਬਾਬਾ ਜੀ, ਕੀ ਹਾਲ ਚਾਲ ਜੀ? ਵਧੀਆ ਜੀ। ਸਾਨੂੰ ਦੱਸੋ ਜੀ, ਅਸੀਂ ਜਾ ਰਹੇ ਆ ਜਿਹੜਾ ਮਾਝੀ ਦੇ ਅੱਗੇ ਜੰਗਲ ਆ।
ਜੰਗਲ ਮਾਝੀ, ਮਾਂਝੀ ਵਾਲੀ ਖੱਡ ਜਾਣਾ।
ਹਾਂ, ਮਾਝੀ ਵਾਲੀ ਖੱਡ ਜਾਣਾ। ਤੇ ਥੋੜ੍ਹਾ ਜਿਹਾ ਦੱਸੋ, ਉੱਥੇ ਜ- ਜਿਹੜੇ ਬਜ਼ੁਰਗ ਰਹਿੰਦੇ ਆ ਜੀ ਖ- ਖੱਡ ਦੇ ਵਿੱਚ, ਕਹਿੰਦੇ ਗੁਫਾ 'ਚ ਰਹਿੰਦੇ ਆ ਇੱਕ ਤਰ੍ਹਾਂ?
ਹਾਂ ਹਾਂ, ਬਸ ਉਹ ਹੀ।
ਗੁਫਾ 'ਚ ਰਹਿੰਦੇ ਆ ਜੀ? ਤੇ ਹਾਂ, ਤੇ ਕਿੰਨੇ ਸਾਲਾਂ ਤੋਂ ਰਹਿੰਦੇ ਆ ਉਹ?
ਹਾਂ ਹਾਂ, ਇਹ ਡੇਰ ਦੇ ਰਹਿੰਦੇ। ਏਦਾਂ ਕਰਿਓ, ਤੁਹਾਨੂੰ ਤਾਂ ਪਹਿਲਾਂ ਏਦਾਂ ਕਰਿਓ, ਮੋਰੇ ਨਰਸੀ 'ਚ ਬੰਦੇ ਲੱਗੇ ਹੋ ਜੰਗਲਾਤ 'ਚ, ਉਹਨਾਂ ਨੂੰ ਪੁੱਛ ਲਿਓ, ਫਿਰ ਸਾਈਕਲ ਤੁਹਾਡੇ ਗਾਹਾਂ ਨਹੀਂ ਜਾਣੇ।
ਹਾਂਜੀ, ਠੀਕ ਆ ਜੀ। ਠੀਕ ਹੈ ਜੀ। ਓਕੇ, ਠੀਕ ਹੈ ਜੀ।
ਪਾਣੀ 'ਚ ਵਗਦਾ ਨਾ ਖੜਚੀ, ਕਿੱਦਾਂ ਤੁਰੂਗੇ?
ਮਤਲਬ ਖੱਡ ਕਾਫੀ ਡੂੰਘੀ ਆ, ਮਤਲਬ ਇਹਦਾ ਮਤਲਬ ਪਾਣੀ ਵਾਲੀ, ਮਤਲਬ ਉਹਦਾ ਮੋਟਰਸਾਈਕਲ ਨਹੀਂ ਜਾ ਸਕਦੇ ਮਤਲਬ।
ਨਹੀਂ ਨਹੀਂ, ਪਾਣੀ ਦਾ ਉੱਪਰ ਹੀ ਵਗਦਾ, ਪਾਣੀ ਵਗਦਾ। ਮੋਟਰਸਾਈਕਲ ਤੁਸੀਂ ਲਾਂਬੇ, ਹਾਂ, ਮੋਰੇ ਗਾਹਾਂ ਜਾ ਕੇ ਬੇਰੀਆਂ ਆਣੀਆਂ, ਬੇਰੀਆਂ ਦਾ ਝੁੰਗਾ ਜਿਹਾ, ਬੇਲੀਆਂ ਚੁੰਗਾ ਜਾਣਾ, ਮੋਹਰੇ ਕੁੱਲੀਆਂ ਵੀ ਆਣੀ, ਉੱਥੇ ਖੜੇ ਕਰਦਾ ਉਹ ਖੱਡ ਵਿੱਚ ਮੋਹਰੇ ਇੱਕ ਦੋ ਮੋੜ ਲੰਘ ਕੇ।
ਉੱਪਰ ਉੱਪਰ ਹੀ ਆ ਪਾਣੀ।
ਹੂੰ।
ਹਾਂ, ਤੁਸੀਂ ਤੇ ਜਾਓ ਉਹਨਾਂ ਨੂੰ।
ਅੱਛਾ, ਉੱਥੇ ਤੇ ਮਤਲਬ ਉੱਥੇ ਹੀ ਰਹਿੰਦੇ ਆ ਜੀ?
ਉੱਥੇ ਰਹਿੰਦਾ, ਉਹ ਨਹੀਂ ਆਉਂਦਾ।
ਉਹ ਉਹ ਕਿੰਨੀ ਕੁ ਉਮਰ ਆ ਤੁਹਾਡੇ ਖਿਆਲ 'ਚ ਉਹਨਾਂ ਦੀ?
ਮੇਰੇ ਨਾਲ ਉਮਰ ਉਹ ਮੇਰੇ ਲਾਗੇ ਛਾਗੇ ਹੀ ਆ।
ਮਤਲਬ ਅੱਸੀ ਨੱਬੇ ਸਾਲ?
ਹਾਂ ਹਾਂ।
ਤੇ ਤੁਹਾਡੀ ਉਮਰ ਵੀ ਨੱਬੇ ਕੁ ਸਾਲ ਦੇ ਕੋਲ ਆ?
ਮੇਰੀ ਅੱਸੀਆਂ ਦੀ ਹੋ ਗਈ ਹੈ।
ਤੁਹਾਡੀ ਅੱਸੀ, ਉਹ ਮਤਲਬ ਤੁਹਾਡੇ ਖਿਆਲ 'ਚ ਅੱਸੀ ਨੱਬੇ ਦੇ ਵਿੱਚ ਹੋਣਗੇ।
ਘੱਟ ਹਾਂ, ਥੋੜਾ ਮੇਰੇ ਤੋਂ ਛੋਟਾ ਇੱਕ ਦੋ ਚਾਰ ਸਾਲ।
ਅੱਛਾ, ਲੇਕਿਨ ਬਾਬਾ ਜੀ ਦੇਖਣਾ ਹੋਵੇ ਤਾਂ ਬਹੁਤ ਵੱਡੀ ਗੱਲ ਆ, ਇੰਨੇ ਸੰਘਣੇ ਜੰਗਲ ਦੇ ਵਿੱਚ ਉਹ ਇਕੱਲੇ ਰਹਿੰਦੇ, ਦੇਖ ਲਓ।
ਕੱਲਾ, ਹਾਂ, ਮੈਂ ਵੀ ਇਹ ਸੋਚਦਾ ਵੀ ਕੱਲਾ ਰੋਟੀ ਕਿੱਥੋਂ ਲਿਆਉਂਦਾ, ਇੰਨਾ ਸਮਾਨ ਕਿੱਥੋਂ ਲਿਆਉਂਦਾ ਰੱਖਦਾ।
ਇਹ ਵੀ ਸੋਚਣ ਵਾਲੀ ਗੱਲ। ਹਾਂ, ਰੋਟੀ ਕਿੱਥੋਂ ਖਾਂਦਾ?
ਕਿ ਨਹੀਂ, ਸਮਾਨ ਤਾਂ ਇੱਥੋਂ ਜਾਂਦਾ।
ਤੇ ਹੁਣ ਤੁਸੀਂ ਤੁਸੀਂ ਕਦੀ ਗਏ ਉੱਥੇ?
ਮੈਂ ਮਿਲਾ ਤਾਂ ਬਹੁਤ ਵਾਰੀ ਗਏ ਆ, ਹੁਣ ਨਹੀਂ ਨਾ ਜਾ ਹੁੰਦਾ, ਹੁਣ ਔਖਾ ਜਾ ਔਖਾ ਬਹੁਤ।
ਹੁਣ ਨਹੀਂ ਜਾ ਹੁੰਦਾ। ਤੁਸੀਂ ਇਹ ਦੇਖੋ, ਤੁਸੀਂ ਕਹਿੰਦੇ ਕਿ ਹੁਣ ਨਹੀਂ ਜਾ ਹੁੰਦਾ ਕਿਉਂਕਿ ਤੁਸੀਂ ਸਿਆਣੇ ਹੋ ਗਏ ਤਾਂ ਹੀ ਨਹੀਂ ਜਾ ਹੁੰਦਾ ਹੁਣ।
ਹੂੰ। ਹੁਣ ਕਿੱਥੋਂ ਜਾਣਾ?
ਤੇ ਉਹ ਬੰਦਾ ਕਿੱਦਾਂ ਰਹਿੰਦਾ ਇੰਨਾ ਸਿਆਣਾ ਤੁਹਾਡੀ ਉਮਰ ਦਾ, ਤੁਸੀਂ ਦੇਖ ਲਓ, ਇਕੱਲਾ ਹੀ ਉਹ ਵੀ ਜੰਗਲ 'ਚ, ਇੰਨਾ ਖਤਰਨਾਕ ਜੰਗਲ ਆ।
ਉਹਨੇ ਉਹ ਮੈਂ ਤੁਹਾਨੂੰ ਦੱਸਦਾ ਕਿੱਦਾਂ ਰਹਿੰਦਾ।
ਹੂੰ।
ਉਹਨੇ ਇੱਥੋਂ ਇਹ ਸਾਡੇ ਪਿੰਡ ਹੱਟੀ ਜਿਹੜੀ ਨਾ, ਇੱਥੋਂ ਦੋ ਬੈਗ ਲੈ ਲੈਣੇ ਉਹਨੇ ਸਮਾਨ ਦੇ।
ਹਾਂਜੀ ਹਾਂਜੀ।
ਠੀਕ ਹੈ।
ਅੱਛਾ ਜੀ।
ਸਮਾਨ, ਖੰਡ, ਪੱਤੀ, ਪਤੀਲਾ ਸਭ ਕੁਝ ਉੱਥੇ ਰੱਖਿਆ ਉਹਨੇ।
ਠੀਕ ਆ ਜੀ।
ਹਾਂ।
ਅੱਛਾ ਰੱਖਿਆ। ਲੇਕਿਨ ਬਾਬਾ ਜੀ ਇੱਥੇ ਤਾਂ ਜਾਨਵਰ ਬਹੁਤ ਆ, ਜੋ ਸਾਨੂੰ ਪਤਾ ਲੱਗਾ, ਜਿੱਦਾਂ ਇੱਥੇ ਸਾਂਭਰ ਹੋ ਗਏ, ਤੇਂਦੂਏ ਹੋ ਗਏ, ਹਨਾ, ਤੇਂਦੂਏ ਹੋ ਗਏ,
ਆਹ ਸਾਂਭਰ ਬਹੁਤ ਹੈ।
ਸੂਰ ਵਗੈਰਾ ਤਗੜੇ ਤਗੜੇ।
ਹੋਰ ਬਹੁਤ ਜਾਨਵਰ ਆ ਖਤਰਨਾਕ, ਸੂਰ ਆ ਤੇ ਹੋਰ ਵੀ ਖਤਰਨਾਕ ਜਾਨਵਰ ਆ।
ਹੂੰ ਹੂੰ। ਆਹੋ
ਫਿਰ ਵੀ ਰਹਿਣਾ ਬਹੁਤ ਮੁਸ਼ਕਲ ਆ ਜੀ, ਬੰਦਾ ਦਿਨੇ ਵੀ ਡਰ ਲੱਗਦਾ, ਉੱਧਰ ਤੇ ਜਾਵੇ ਤਾਂ ਬੰਦੇ ਨੂੰ ਦਿਨੇ ਦਿਨੇ ਵੀ ਨਹੀਂ ਜਾ ਸਕਦਾ ਬੰਦਾ।
ਆਹੋ ਆਹੋ। ਲੈ ਸਾਂਭਰ ਤਾਂ ਹੋਣਾ ਥੋੜੇ ਦਿਨ ਹੋ ਗਏ, ਮੈਂ ਇੱਥੇ ਕਿਤੇ ਵੜਿਆ ਆਪ ਛੁੱਟੀਆਂ ਜੀ।
ਹੂੰ
ਉਹ ਸਿੰਘ ਹੁੰਦੇ ਇਹਨਾਂ ਨੂੰ ਤਾਂ ਨੱਠ ਗਿਆ, ਇੱਧਰ ਨੂੰ ਵੜ ਗਿਆ।
ਹੂੰ ਹੂੰ।
ਸਾਂਭਰ ਤੇ ਇੱਥੇ ਆਲੇ ਦੁਆਲੇ ਰਹਿੰਦੇ।
ਨਹੀਂ, ਉਹ ਇਕੱਲੇ ਰਹਿੰਦੇ ਆ ਜਾਂ ਨਾਲ ਵੀ ਰਹਿੰਦਾ ਉਹਨਾਂ ਦੇ ਕੋਈ?
ਕੋਈ ਕੋਈ ਭਾਵੇਂ ਚੱਲ ਜਾਵੇ, ਫੇਰ ਰਾਤ ਰੱਖ ਲੈਂਦਾ ਉਹਨੂੰ।
ਠੀਕ ਹੈ, ਠੀਕ ਹੈ।
ਅੱਛਾ, ਜੇ ਰਾਤ ਕਿਸੇ ਨੇ ਰਹਿਣਾ ਜਾ ਕੇ ਉਹਨਾਂ ਦੇ ਕੋਲੋਂ ਤਾਂ ਰੱਖ ਲੈਂਦਾ ਬੰਦਾ, ਹਨਾ?
ਹਾਂ, ਫਿਰ ਰਾਤ। ਹੋਰ ਹੋਰ ਫੇਰ
ਨਹੀਂ, ਉਹਨਾਂ ਦਾ ਪਰਿਵਾਰਕ ਮੈਂਬਰ ਕੋਈ, ਮਤਲਬ ਇਕੱਲੇ ਹੀ ਰਹਿੰਦੇ ਆ ਉਹ?
ਕੱਲ ਹਾਂ।
ਬਿਲਕੁਲ ਇਕੱਲੇ।
ਅੱਛਾ ਅੱਛਾ, ਠੀਕ ਹੈ,
ਤੇ ਚਲੋ ਬੜਾ ਸਾਨੂੰ ਅਨੋਖਾ ਜਿਹਾ ਲੱਗਾ ਜੀ, ਸਾਨੂੰ ਪਤਾ ਲੱਗਿਆ ਸੀ, ਅਸੀਂ ਕਿਹਾ ਚਲੋ ਦੇਖ ਕੇ ਆਈਏ ਜਾ ਕੇ।
ਹਾਂ,
ਪਹਿਲੀ ਵਾਰ ਸੁਣਿਆ ਕਿ ਕੋਈ ਜੰਗਲਾਂ 'ਚ ਗੁਫਾ ਦੇ ਵਿੱਚ ਕੋਈ ਬੰਦਾ ਰਹਿੰਦਾ ਇਦਾਂ ਇਕੱਲਾ ਨਾ।
ਠੀਕ ਹੈ, ਠੀਕ ਹੈ, ਹਾਂ, ਦੱਸ ਕੋ ਦੱਸੇਗਾ ਵੀ ਤੁਹਾਨੂੰ ਕਹੋ, ਜਿਹੜੀ ਕੋਈ ਗੱਲ ਪੁੱਛੂਗੇ ਦੱਸਦਾ ਵੀ ਉਹ।
ਚਲੋ ਠੀਕ ਆ, ਹੋਰ ਕੁਝ ਦੱਸੋ ਜੀ ਇਸ ਬਾਰੇ ਇੱਥੇ ਕੋਈ? ਅੱਛਾ ਜੀ, ਦੱਸਦਾ ਵੀ ਆ ਜੇ ਕੋਈ ਗੱਲ ਪੁੱਛੋ ਤੇ।
ਹਾਂ, ਉਹ ਵੀ ਦੱਸਦਾ, ਪੁੱਛੇਦਾ ਵੀ ਕਿੱਦਾਂ ਉਹ
ਠੀਕ ਆ, ਠੀਕ ਆ ਜੀ। ਤੇ ਤੁਸੀਂ ਕੁਝ ਹੋਰ ਵੀ ਦੱਸਦੇ ਪਏ ਸੀ ਦੀਵੇ ਬਾਰੇ ਕੁਝ ਜੀ?
ਜੀ। ਪਰ ਇੱਥੇ ਦੀਵਾ ਜਗਦਾ ਹੁੰਦਾ, ਸਾਡੇ ਬਜ਼ੁਰਗ ਦੱਸਦੇ, ਆਪਾਂ ਤਾਂ ਦੇਖਿਆ ਨਹੀਂ, ਐਵੇਂ ਗੱਪ ਮਾਰੀਏ, ਝੂਠ ਨਹੀਂ ਬੋਲਦੇ।
ਹਾਂਜੀ।
ਉਹ ਕਹਿੰਦੇ ਪਹਿਲਾਂ ਦੀਵਾ ਜਗਦਾ ਹੁੰਦਾ ਮੁਸਲਮਾਨਾਂ ਜਦੋਂ ਰੌਲੇ ਪਏ। ਇਹ ਸੱਤ ਸੰਤਾਲੀ ਦੀ ਗੱਲ ਹੈ, ਸੱਤ ਸੰਤਾਲੀ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ,
ਸੱਤ ਸੰਤਾਲੀ ਦਾ ਮੇਰਾ ਜਨਮ ਹੈ, ਸੱਤ ਸੰਤਾਲੀ ਦੀ ਇਹ ਗੱਲ ਇਹ। ਉਦੋਂ ਅਸੀਂ ਐਵੇਂ ਹੁੰਦੇ ਇੱਕ ਦੋ ਮਹੀਨਿਆਂ ਦੇ, ਤਾਂ ਉਦੋਂ ਕਹਿੰਦੇ ਸਾਡੇ ਬਜ਼ੁਰਗ ਦੱਸਦੇ, ਕਹਿੰਦੇ ਦੀਵਾ ਜਗਦਾ ਤਾਂ ਅਸੀਂ ਸਿੱਧੇ ਲੋੜ ਵੀ ਚੱਲ ਜਾਂਦੇ ਸੀ ਰਾਤ ਨੂੰ, ਰਾਤ ਨੂੰ ਉੱਪਰ ਜਗ੍ਹਾ ਤੇ।
ਠੀਕ ਹੈ। ਉਸੇ ਜਗ੍ਹਾ ਤੇ
ਉਹ ਉੱਪਰ ਸਾ ਦੀਵਾ ਐਡਾ ਸਾਰਾ, ਇਹ ਮੁਸਲਮਾਨਾਂ ਨੇ ਕੋਈ ਤੇਲ ਦਾ ਭਰ ਕੇ ਰੱਖਿਆ ਸਾ, ਉਹ ਆਪਣੇ ਆਪ ਹੀ ਜਗ ਪੈਂਦਾ।
ਹੂੰ। ਅੱਛਾ ਜੀ।
ਇੱਦਾਂ ਦੱਸਦੇ ਸਾਡੇ ਬਜ਼ੁਰਗ ਇੱਦਾਂ।
ਅੱਛਾ, ਉਹ ਆਪੇ ਹੀ ਮਤਲਬ ਨਾ, ਮਤਲਬ ਜਗ੍ਹਾ ਦੇਖਣ ਵਾਲੀ ਆ ਤੁਹਾਡੇ ਖਿਆਲ ਚ ਨਾ ਜੀ ਜਾ ਕੇ?
ਤੁਸੀਂ ਨਾ ਹਾਂ ਹਾਂ, ਜਗ੍ਹਾ ਦੇਖਣ ਵਾਲੀ ਹੈ।
ਮਤਲਬ ਹੁਣ ਤੁਹਾਡੇ ਖਿਆਲ ਚ ਅਸੀਂ ਮੋਟਰਸਾਈਕਲ ਉਰੇ ਲਾ ਦਈਏ, ਮੋਟਰਸਾਈਕਲ ਨਹੀਂ ਸਾਡੇ ਜਾਣੇ?
ਥੋੜੇ ਲਾ ਕੇ ਉਰੇ ਨਾ ਥੋੜਾ ਸਾਨੂੰ ਦੇਖੋ ਉੱਥੇ ਜਾਣ।
ਹਾਂਜੀ ਹਾਂਜੀ।
ਜਿੱਥੋਂ ਕੋ ਪਾਣੀ ਆ ਗਿਆ।
ਪ- ਪਹਿਲਾਂ ਪਾਣੀ ਦਾ ਮੋਹਰੇ ਪਾਣੀ ਆ ਗਈ ਖੱਡ, ਥੋੜਾ ਜਿਹਾ ਹੋਰ ਗਾਹਾਂ ਲੱਗ ਜਾਣਾ, ਫਿਰ ਮੋਹਰੇ ਬੇਰੀਆਂ ਆਣੀਆਂ।
ਹੂੰ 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 ਹੂੰ।
ਇੱਕ ਮੋਹਰੇ ਬੇਰੀਆਂ ਆਣੀਆਂ ਔਰ ਆਹ ਦੋ ਤਿੰਨ ਮੋੜ ਲੰਘ ਕੇ ਪਾਣੀ ਦੇ, ਤੇ ਫਿਰ ਉੱਥੇ ਤੁਸੀਂ ਪੱਧਰੇ ਲਾ ਲੈਣੇ, ਮੋਟਰਸਾਈਕਲ ਨਹੀਂ ਜਾਣੇ ਕਿਸੇ ਸੂਰਤ ਵੀ ਉੱਧਰ ਨੂੰ।
ਠੀਕ ਹੈ, ਠੀਕ ਹੈ,
ਮੋਟਰਸਾਈਕਲ ਉਰੇ ਲਾਉਣੇ ਪੈਣੇ ਆ।
ਹਾਂ, ਉਹ ਨਹੀਂ ਪਾਣੀ ਚ ਵੜਨੇ।
ਚਲੋ ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਅੱਗੇ ਆ ਮੋੜ ਆਇਆ ਇੱਕ, ਤੇ ਇਹ ਅੱਗੇ ਤੁਸੀਂ ਦੇਖ ਲਓ, ਆ ਜਾ ਰਿਹਾ ਰਸਤਾ, ਬਹੁਤ ਛੋਟਾ ਜਿਹਾ ਹੋ ਗਿਆ, ਮੋਟਰਸਾਈਕਲ ਜਿੰਨਾ ਹੀ ਰਹਿ ਗਿਆ ਹੁਣ ਰਸਤਾ। ਤੇ ਆਹ ਜੰਗਲ ਦੇ ਵਿੱਚੋਂ ਲੰਘ ਕੇ ਸਾਨੂੰ ਉੱਥੇ ਤੱਕ ਪਹੁੰਚਣਾ ਪੈਣਾ ਆ। ਜਿੱਦਾਂ ਸਾਨੂੰ ਰਸਤੇ 'ਚ ਜਿਹੜੇ ਬਜ਼ੁਰਗ ਵੀ ਮਿਲੇ ਆ ਤੇ ਉਹਨਾਂ ਨੇ ਵੀ ਦੱਸਿਆ ਕਿ ਅੱਗੇ ਜਾ ਕੇ ਕਾਫੀ ਸੰਘਣਾ ਜੰਗਲ ਆ ਜਾਣਾ ਤੇ ਖੱਡ ਆਉਣੀ ਆ, ਜਿਹਦੇ ਵਿੱਚ ਪਾਣੀ ਕਾਫੀ ਹੋਣਾ ਆ। ਤੁਹਾਨੂੰ ਫਿਰ ਮੋਟਰਸਾਈਕਲ ਉੱਥੇ ਲਾਉਣਾ ਪੈਣਾ ਆ ਤੇ ਫਿਰ ਪੈਦਲ ਜਾਣਾ ਪੈਣਾ ਆ ਉਸ ਬਜ਼ੁਰਗ ਤੱਕ। ਹੁਣ ਤੁਸੀਂ ਆਪ ਹੀ ਦੇਖ ਲਓ ਅੱਗੇ ਅੱਗੇ ਗੱਡੀ ਤਾਂ ਇੱਧਰ ਆ ਨਹੀਂ ਸਕਦੀ, ਇਸ ਕਰਕੇ ਗੱਡੀ ਲੈ ਕੇ ਆਉਣ ਦਾ ਨਾ ਸੋਚਿਓ ਇੱਧਰ ਬਾਰੇ। ਮੋਟਰਸਾਈਕਲ ਲੈ ਕੇ ਜਾਂ ਪੈਦਲ ਤੁਸੀਂ ਇੱਧਰ ਆ ਸਕਦੇ ਆ। ਹੁਣ ਜਿੰਨਾ ਕਿ ਏਰੀਆ ਅਸੀਂ ਤੁਹਾਨੂੰ ਦਿਖਾਇਆ ਜੰਗਲ ਦਾ, ਤੁਸੀਂ ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਰਾਤ ਨੂੰ ਇੱਥੇ ਆਉਣਾ ਕਿੰਨਾ ਮੁਸ਼ਕਲ ਆ। ਤੇ ਉਹ ਬਜ਼ੁਰਗ ਦੇਖ ਲਓ ਇੱਥੇ ਇਕੱਲੇ ਰਹਿੰਦੇ ਆ, ਕਿੰਨਾ ਔਖਾ ਆ ਰਹਿਣਾ, ਕਿੱਦਾਂ ਦਿਨ ਰਾਤ ਕੱਟਦੇ ਹੋਣਗੇ, ਕੀ ਖਾਂਦੇ ਹੋਣਗੇ, ਸਰਦੀਆਂ ਦੇ ਸਮੇਂ ਕਿੱਦਾਂ ਰਹਿੰਦੇ ਹੋਣਗੇ। ਕਿਉਂਕਿ ਪਿੰਡ ਦੇ ਲੋਕਾਂ ਨੇ ਵੀ ਇਹੀ ਦੱਸਿਆ ਕਿ ਹੁਣ ਇੱਧਰ ਕੋਈ ਨਹੀਂ ਜਾਂਦਾ। ਦੇਖ ਲਓ ਸਾਡਾ ਬੰਦਾ ਰਾਈਡਰ ਡਿੱਗ ਗਿਆ ਰਸਤਾ, ਕਿਉਂਕਿ ਇਹ ਕਾਫੀ ਖਰਾਬ ਆ, ਜਿਹਦੇ ਕਰਕੇ ਕਾਫੀ ਮੁਸ਼ਕਲ ਹੋ ਰਹੀ ਆ ਸਾਨੂੰ। ਮੋਟਰਸਾਈਕਲ ਹੌਲੀ ਹੌਲੀ ਅਸੀਂ ਲੈ ਕੇ ਜਾ ਰਹੇ ਸੀ, ਫਿਰ ਵੀ ਸੰਭਲਿਆ ਨਹੀਂ। ਹੁਣ ਤੁਸੀਂ ਦੇਖ ਲਓ, ਇੱਕ ਛੇ ਫੁੱਟਾ ਨੌਜਵਾਨ ਤੋਂ ਮੋਟਰਸਾਈਕਲ ਨਹੀਂ ਸੰਭਲਿਆ ਤੇ ਆਮ ਬੰਦਾ ਕੀ ਕਰੇਗਾ? ਤੁਹਾਡੇ ਸਾਹਮਣੇ ਆ, ਤੁਸੀਂ ਹਾਈਟ ਮਿਣ ਸਕਦੇ ਆ, ਮਿਣ ਕੇ ਪਤਾ ਲੱਗ ਜਾਏਗਾ।
ਜਦੋਂ ਵੀ ਕਦੀ ਦੋਸਤੋ ਆਉਣਾ ਆ, ਰਸਤੇ 'ਚ ਪਗਡੰਡੀ ਜਿਹੜੀ ਆ, ਮੁੱਢਾਂ ਦਾ ਖਾਸ ਕਰਕੇ ਧਿਆਨ ਰੱਖਿਓ, ਤੇ ਝਾੜੀਆਂ 'ਚ ਲੁਕੇ ਹੁੰਦੇ ਆ, ਕਦੇ ਵੀ ਤੁਹਾਡਾ ਵਿੱਚ ਵੱਜ ਸਕਦੇ।
ਹਾਂ, ਚਲੋ ਹੁਣ ਚੱਲਦੇ ਆ ਅੱਗੇ ਜਾ ਕੇ। ਬਸ ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਤੁਹਾਨੂੰ ਅਸੀਂ ਪੂਰਾ ਰਸਤਾ ਦਿਖਾਲਦੇ ਜਾਣਾ ਆ। ਹੁਣ ਅੱਗੇ ਰੇਤਲਾ ਏਰੀਆ ਸ਼ੁਰੂ ਹੋ ਗਿਆ ਆ, ਇੱਕ ਪਾਸੇ ਪਹਾੜ ਤੇ ਦੂਸਰੇ ਪਾਸੇ ਸੰਘਣੇ ਜੰਗਲ, ਤੇ ਸਾਹਮਣੇ ਸਾਨੂੰ ਕੋਈ ਖੜਾ ਨਜ਼ਰ ਆ ਰਿਹਾ ਆ। ਜਾ ਕੇ ਕਰਦੇ ਆ ਉਹਨਾਂ ਨਾਲ ਗੱਲਬਾਤ। ਰਸਤੇ ਦੇ ਵਿੱਚ ਸਾਨੂੰ ਭਾਜੀ ਹੁਣੀ ਮਿਲੇ ਆ। ਤੁਸੀਂ ਦੇਖ ਲਓ ਆਲੇ ਦੁਆਲੇ ਦਾ ਏਰੀਆ ਕਾਫੀ ਸੰਘਣਾ ਜੰਗਲ ਆ, ਕਿਉਂਕਿ ਇਸ ਵੇਲੇ ਅਸੀਂ ਅੱਧ ਵਿੱਚ ਆ ਚੁੱਕੇ ਆ। ਤੇ ਇਹਨਾਂ ਤੋਂ ਪੁੱਛਦੇ ਆ ਬਜ਼ੁਰਗਾਂ ਬਾਰੇ। ਤੇ ਭਾਜੀ ਅਸੀਂ ਮਾਂਝੀ ਪਿੰਡ ਤੋਂ ਆਏ ਆ ਤੇ ਪਤਾ ਕਰਕੇ ਕਿ ਉੱਥੇ ਦੇ ਆ ਕਹਿੰਦੇ ਬਜ਼ੁਰਗ ਜਿਹੜੇ ਕਸ਼ਮੀਰ ਆ ਉਹਨਾਂ ਦਾ ਨਾਂ ਕਰਕੇ, ਤੇ ਅੱਸੀ ਨੱਬੇ ਸਾਲ ਦੇ ਆ।
ਆਹੋ,
ਤੇ ਹੁਣ ਇੱਥੋਂ ਤੁਹਾਡੇ ਖਿਆਲ ਕਿੰਨੀ ਕੁ ਦੂਰ ਰਹਿ ਗਏ ਆ?
ਅੱਧਾ ਘੰਟਾ ਲੱਗਦਾ।
ਅੱਧਾ ਘੰਟਾ ਲੱਗੂਗਾ ਉਹ ਜੰਗਲ ਦੇ ਵਿੱਚ, ਹਨਾ?
ਹਾਂਜੀ, ਬਸ ਇੱਥੋਂ ਤੱਕ ਵੀ ਖਰਾਬ ਹੈ ਵਿੱਚ।
ਤੇ ਰਸਤਾ ਇਦਾਂ ਦਾ ਹੀ ਆ, ਕਾਫੀ ਖਰਾਬ ਹੈ, ਮਤਲਬ ਕੱਚਾ ਹੀ ਆ, ਮੁਸ਼ਕਲ ਹੀ ਆ ਜਾਣਾ ਨਾ, ਮਤਲਬ ਜਾਣਾ ਹੋਵੇ।
ਹਾਂਜੀ,
ਤੇ ਸਾਨੂੰ ਇਹ ਦੱਸਿਓ ਜੀ, ਜੋ ਸਾਨੂੰ ਉੱਥੋਂ ਪਤਾ ਲੱਗਾ ਕਿ ਉਹ ਬਜ਼ੁਰਗ ਜਿਹੜੇ ਆ, ਤੇ ਕੋਈ ਕਹਿੰਦਾ ਜੀ ਗੁਫਾ 'ਚ ਰਹਿੰਦੇ ਆ ਤੇ ਕੋਈ ਕਹਿੰਦਾ ਦਰਖਤ ਦੇ ਉੱਤੇ ਰਹਿੰਦੇ ਆ।
ਆ ਦਰਖਤ ਦੇ ਉੱਤੇ ਰਹਿੰਦਾ, ਸੌਣ ਪਾਣ ਉੱਤੇ ਹੁੰਦਾ ਦਰਖਤ ਦੇ ਉੱਪਰ।
ਅੱਛਾ, ਮਤਲਬ ਜਿਹੜਾ ਸੋਣਾ ਆ ਉਹਨਾਂ ਦਾ ਦਰਖਤ ਦੇ ਉੱਤੇ ਆ।
ਹਾਂਜੀ,
ਬਹੁਤ ਹੈਰਾਨੀ ਦੀ ਗੱਲ ਹੈ ਜੀ, ਦਰਖਤ ਦੇ ਉੱਤੇ ਤੁਸੀਂ ਸੌਂਦੇ ਦੇਖ ਲਓ ਹੈ। ਤੇ ਉਹੀ ਇੱਕ ਹੈਰਾਨੀ ਹੋ ਰਹੀ ਸਾਨੂੰ ਵੀ। ਤੇ ਗੁਫਾ ਵੀ ਆ ਕਹਿੰਦੇ ਬਣੀ ਹੋਈ ਇੱਕ, ਕਦੀ ਗੁਫਾ 'ਚ ਕਦੀ ਦਰਖਤ ਤੇ, ਮਤਲਬ ਜ਼ਿਆਦਾਤਰ ਦਰਖਤ ਤੇ ਆ ਜੀ,
ਆਹੋ, ਗੁਫਾ ਵੀ। ਦਰਖਤ। ਆ ਸੋਣ ਸਾਣ ਜ਼ਿਆਦਾ ਦਰਖਤ ਦੇ ਉੱਤੇ।
ਜ਼ਿਆਦਾ ਦਰਖਤ ਦੇ ਉੱਤੇ ਆ।
ਹਾਂਜੀ।
ਦੇਖ ਲਓ ਉੱਪਰੋਂ ਇੰਨੇ ਬਜ਼ੁਰਗ ਅੱਸੀ ਸਾਲ ਦੇ ਕਿੱਦਾਂ ਚੜ੍ਹਦੇ ਹੋਣਗੇ ਦਰਖਤ ਦੇ ਉੱਤੇ, ਦੇਖ ਲਓ ਜੀ, ਹਨਾ ਜੀ।
ਜਾਣਦਿਆਂ ਦਾ
ਤੇ ਮੇਰੇ ਖਿਆਲ 'ਚ ਇਹ ਦਰਖ- ਜਾਨਵਰ ਵਗੈਰਾ ਜਿੱਦਾਂ ਇੱਥੇ ਉਹਨਾਂ ਤੋਂ ਬਚਾਅ ਵਾਸਤੇ ਰਹਿੰਦੇ ਉੱਪਰ, ਮਤਲਬ ਇੱਕ ਤਰ੍ਹਾਂ ਇੰਨੇ ਜਾਨਵਰ ਆ ਕਿ ਆਪਣੇ ਬਚਾਅ ਵਾਸਤੇ ਦਰਖਤ ਦੇ ਉੱਤੇ ਰਹਿਣਾ ਪੈਂਦਾ ਉਹਨਾਂ ਨੂੰ।
ਹਾਂਜੀ। ਹਾਂਜੀ।
ਤੇ ਇਹਨਾਂ ਨੇ ਵੀ ਆ ਰੱਖਿਆ ਹਥਿਆਰ।
ਹੂੰ ਹੂੰ ਤੇ ਆ ਵੀ ਤੁਸੀਂ ਦੇਖ ਲਓ, ਇਹਨਾਂ ਨੂੰ ਵੀ ਮਤਲਬ ਹਥਿਆਰ ਰੱਖਣੇ ਪੈਂਦੇ ਆ ਇੱਥੇ, ਕਿਉਂਕਿ ਇਹ ਹੈਗੇ ਤਾਂ ਕਾਫੀ ਦੂਰ ਆ ਬਾਬੇ ਦਾ, ਜੇ ਅੱਗੇ ਅੱਧਾ ਘੰਟਾ ਆ ਤੇ ਇੱਥੋਂ ਹੀ ਇੰਨਾ ਜੰਗਲ ਖਤਰਨਾਕ ਸਟਾਰਟ ਹੋ ਜਾਂਦਾ ਹੈ ਸਾਡੇ ਪੰਜਾਬ ਦਾ ਕਿ ਇਹਨਾਂ ਨੂੰ ਵੀ ਹਥਿਆਰ ਰੱਖਣੇ ਪੈਂਦੇ ਆ ਇਸ ਤਰ੍ਹਾਂ ਦੇ।
ਹਾਂਜੀ।
ਤੇ ਬਾਕੀ ਅਸੀਂ ਉੱਥੇ ਜਾ ਕੇ ਦੇਖਦੇ ਆ ਕਿ ਕਿੱਦਾਂ ਰਹਿੰਦੇ ਆ, ਤੇ ਜਿੱਦਾਂ ਇਹਨਾਂ ਨੇ ਦਰਖਤ ਦਾ ਦੱਸਿਆ ਕਿ ਬਾਕੀ ਗੁਫਾ ਵੀ ਦੇਖਦੇ ਜੇ ਸਾਨੂੰ ਮਿਲ ਗਈ ਤਾਂ। ਤੇ ਬਾਕੀ ਭਾਜੀ ਹੋਰ ਦੱਸੋ ਬਾਬੇ ਉਹਨਾਂ ਬਾਰੇ ਕੁਝ, ਜੋ ਬਜ਼ੁਰਗਾਂ ਬਾਰੇ ਤੁਹਾਨੂੰ ਪਤਾ ਆ।
ਤੇ ਉਹ ਉੱਤੇ ਹੀ ਰਹਿੰਦਾ, ਫਿਰ ਚੱਲ ਜਾਂਦਾ ਪਿੰਡ ਜਾਂਦਾ, ਇੱਕ ਦੋ ਦਿਨ ਜਾ ਜਾਂਦਾ, ਫਿਰ ਰਾਸ਼ਨ ਪਾਣੀ ਲੈ ਕੇ ਆਉਂਦਾ, ਫਿਰ ਆ ਜਾਂਦਾ।
ਅੱਛਾ, ਮਤਲਬ ਮਾਝੀ ਪਿੰਡ ਦੇ ਜਿੱਦਾਂ ਹੈਗੇ ਆ ਤੇ ਕਦੀ ਕਦੀ ਮਹੀਨੇ ਬਾਅਦ ਇੱਕ ਦੋ ਦਿਨ ਚੱਲ ਜਾਂਦੇ ਆ ਨਾ।
ਆਹੋ, ਰਾਸ਼ਨ ਪਾਣੀ ਲੈਣਾ।
ਹਾਂ, ਤੇ ਇਸ ਵੇਲੇ ਵੀ ਸਾਨੂੰ ਪਤਾ ਲੱਗਾ ਕਹਿੰਦੇ ਗਏ ਹੋਏ ਆ।
ਆਹ ਪਤਾ ਨਹੀਂ, ਮੈਂ ਨਹੀਂ ਦੇਖਿਆ।
ਹਾਂ, ਚਲੋ ਦੇਖਦੇ ਆ ਜਾ ਕੇ, ਸਾਨੂੰ ਸੁਣਨ ਚ ਮਿਲਿਆ ਕਿ ਕਹਿੰਦੇ ਸ਼ਾਇਦ ਉੱਥੇ ਨਾ ਹੋਣ, ਕਈ ਵਾਰ ਚੱਲ ਜਾਂਦੇ ਆ।
ਹਾਂਜੀ।
ਤੇ ਆਪਣੇ ਮਤਲਬ ਕਾਫੀ ਫਿਰ ਦੇਖਣਾ ਹੋਵੇ ਜੀ, ਆਪਣੇ ਇੱਕ ਤੁਸੀਂ ਲਾ ਲਓ ਦਲੇਰ ਹੀ ਆ ਬਾਬਾ, ਦੇਖਣਾ ਹੋਵੇ ਜਿਹੜਾ ਇਕੱਲਾ ਰਹਿੰਦਾ, ਮਤਲਬ ਬਜ਼ੁਰਗ ਕਾਫੀ ਦਲੇਰਪਨ ਆ, ਇਕੱਲਾ ਬੰਦਾ ਨਹੀਂ ਰਹਿ ਸਕਦਾ ਜੀ।
ਹਾਂਜੀ। ਨਹੀਂ।
ਹੁਣ ਤੁਸੀਂ ਵੀ ਇੱਥੇ ਅਸੀਂ ਦੇਖਿਆ ਰਹਿੰਦੇ ਆ ਤੇ ਚਲੋ ਇੱਕ ਫੈਮਿਲੀ ਮੈਂ ਕਾਫੀ ਜਾਣੇ ਆ, ਤੇ ਲੇਕਿਨ ਇੱਕ ਇਕੱਲੇ ਬੰਦੇ ਦਾ ਰਹਿਣਾ, ਉਹ ਵੀ ਬਜ਼ੁਰਗ ਦਾ, ਉਹ ਵੀ ਦਰਖਤ ਦੇ ਉੱਤੇ ਜੀ, ਜਿੱਥੇ ਕੋਈ ਇੰਦਾ ਨਹੀਂ ਪਰਿੰਦਾ ਨਹੀਂ।
ਹਾਂਜੀ। ਹਾਂਜੀ।
ਕਾਫੀ ਸਾਨੂੰ ਹੈਰਾਨੀ ਹੋ ਰਹੀ ਹੈ ਜੀ ਆਪਣੇ ਕਿ ਚਲੋ। ਤੇ ਹੁਣ ਮਤਲਬ ਅੱਧਾ ਘੰਟਾ ਲੱਗੇਗਾ ਸਾਨੂੰ ਜਾਣ ਨੂੰ, ਅੱਧਾ ਘੰਟਾ ਲੱਗੂਗਾ।
ਹਾਂਜੀ, ਅੱਧਾ ਘੰਟਾ। ਹਾਂਜੀ।
ਤੇ ਚਲੋ, ਤੇ ਬਾਕੀ ਦਰਖਤ ਦੇ ਉੱਤੇ ਪੌੜੀਆਂ ਟਾਈਪ ਬਣਾਇਆ ਹੋਇਆ ਜੀ ਕਿੱਦਾਂ ਉਹਨਾਂ ਨੇ?
ਹਾਂਜੀ, ਚੜਨੇ ਨੂੰ।
ਚੰਨੇ ਨਾ, ਕਾਫੀ ਉੱਚਾ ਦਰਖਤ ਆ ਕਹਿੰਦੇ।
ਹਾਂਜੀ, ਉਹ ਉੱਤੇ ਫਿਰ ਤਾਂ ਤੂੰ ਲਾਇਆ ਦਾ ਨਾ ਸੌਣ ਵਾਸਤੇ।
ਓਕੇ ਓਕੇ, ਠੀਕ ਆ ਠੀਕ ਆ ਠੀਕ।
ਹਾਂਜੀ।
ਦੇਖ ਲਓ ਜੀ ਅੱਜ ਦੇ ਟਾਈਮ ਵੀ ਇਦਾਂ ਦੇ ਤੁਸੀਂ ਦੇਖ ਲਓ ਕਿ ਮਤਲਬ ਸੁਣਨ ਨੂੰ ਮਿਲਦੀਆਂ ਇਦਾਂ ਦੀਆਂ ਚੀਜ਼ਾਂ ਹੈ।
ਹਾਂਜੀ।
ਨਹੀਂ ਤਾਂ ਇਹ ਸੁਣਿਆ ਸੀ ਜਦੋਂ ਕਿਸੇ ਆਦਿ ਮਾਨਵ ਟਾਈਪ ਪਹਿਲਾਂ ਲੋਕ ਹੁੰਦੇ ਸੀ, ਉਹ ਦਰਖਤਾਂ ਤੇ ਰਹਿੰਦੇ ਸੀਗੇ ਹਨਾ, ਉਹ ਚੀਜ਼ਾਂ ਅੱਜ ਵੀ ਆ ਤੁਸੀਂ ਦੇਖ ਲਓ ਹੈ।
ਹਾਂਜੀ। ਹਾਂਜੀ।
ਉਹ ਵੀ ਸਾਡੇ ਪੰਜਾਬ 'ਚ ਹੁਸ਼ਿਆਰਪੁਰ ਤੋਂ ਦੇਖ ਲਓ ਵੱਧ ਤੋਂ ਵੱਧ ਮੈਂ ਕਿਹਾ ਪੰਦਰਾਂ ਕਿਲੋਮੀਟਰ ਹੋਊਗਾ
ਨਾ ਨਾ, ਕੋਈ ਵੀਹ ਕਿਲੋਮੀਟਰ।
ਸ਼ਹਿਰ ਤੋਂ, ਵੀਹ ਕਿਲੋਮੀਟਰ ਦਾ ਫਰਕ ਦੇ ਨਾਲ ਤੁਸੀਂ ਦੇਖ ਲਓ ਲੋਕ ਅੱਜ ਵੀ ਜੇ ਦੇਖਣਾ ਹੋਵੇ ਕਿੱਦਾਂ ਦੀ ਜ਼ਿੰਦਗੀ ਜੀ ਰਹੇ ਆ ਨਾ ਜੀ।
ਹਾਂਜੀ।
ਦੇਖਣਾ ਹੋਵੇ ਤਾਂ ਸੌ ਦੋ ਸੌ ਸਾਲ ਪੁਰਾਣਾ ਪਹਿਲਾਂ ਹੁੰਦਾ ਸੀ ਕਿਸੇ ਟਾਈਮ ਦਾ। ਚਲੋ ਠੀਕ ਹੈ ਜੀ, ਧੰਨਵਾਦ।
ਠੀਕ ਹੈ।
ਅਸੀਂ ਆਪਣੇ ਮੋਟਰਸਾਈਕਲ ਲਾਤੇ ਆ ਕਿਉਂਕਿ ਅੱਗੇ ਰਸਤਾ ਜਿਹੜਾ ਆ ਮੋਟਰਸਾਈਕਲ ਵਾਲਾ ਹੈ ਨਹੀਂ, ਤੇ ਖਿੱਚ ਧੂ ਕੇ ਅਸੀਂ ਕਾਫੀ ਅੱਗੇ ਲੈ ਗਏ ਸੀਗੇ, ਕਿਉਂਕਿ ਤੁਸੀਂ ਦੇਖ ਲਿਆ ਖੱਡ ਕਾਫੀ ਚੱਲਦੀ ਪਈ ਸੀ, ਮੋਟਰਸਾਈਕਲ ਵੀ ਵਿੱਚ ਵੜਦੇ ਪਏ ਸੀ ਖੱਡ ਦੇ ਵਿੱਚ ਸਾਡੇ। ਤੇ ਹੁਣ ਪੈਦਲ ਚੱਲਦੇ ਆ ਤੇ ਅੱਗੇ ਜਾ ਕੇ ਲੱਭਦੇ ਆ ਤੇ ਜਿੱਥੇ ਉਹ ਬਜ਼ੁਰਗ ਰਹਿੰਦੇ ਆ। ਪਰ ਰਸਤੇ 'ਚ ਸਾਨੂੰ ਪਤਾ ਲੱਗਾ ਕਿਸੇ ਕੋ, ਕਹਿੰਦੇ ਸ਼ਾਇਦ ਕਈ ਵਾਰ ਜੇ ਤੁਸੀਂ ਦਿਨੇ ਜਾਓ ਤਾਂ ਉਹ ਜੰਗਲ ਦੇ ਵਿੱਚ ਘੁੰਮਦੇ ਫਿਰਦੇ ਆ, ਜਿਹਦੇ ਕਰਕੇ ਆਪਣੀ ਜਗ੍ਹਾ ਤੇ ਜਿੱਥੇ ਰਹਿੰਦੇ ਆ ਉਹ ਗੁਫਾ ਦੇ ਵਿੱਚ ਨਹੀਂ ਹੁੰਦੇ। ਬਾਕੀ ਦੇਖਦੇ ਆ ਜਾ ਕੇ ਉੱਥੇ। ਤੁਸੀਂ ਰਸਤਾ ਦੇਖ ਲਓ ਕਿੰਨਾ ਸੋਹਣਾ ਆ, ਇੱਕ ਸਿੰਦਰੀ ਟਾਈਪ ਰਸਤਾ ਆ ਤੇ ਆਲੇ ਦੁਆਲੇ ਦਾ ਵਿਊ ਕਾਫੀ ਵਧੀਆ ਲੱਗਾ ਸਾਨੂੰ ਪਹਾੜੀਆਂ ਦਾ। ਤੇ ਟੇਢੇ ਮੇਢੇ ਤੁਸੀਂ ਦਰਖਤ ਦੇਖ ਲਓ, ਜੜ੍ਹਾਂ ਕਿੱਦਾਂ ਇਹਨਾਂ ਦੀਆਂ ਬਾਹਰ ਆਈਆਂ ਹੋਈਆਂ ਆ, ਜਿਹੜੀਆਂ ਕਾਫੀ ਵਧੀਆ ਲੱਗਦੀਆਂ ਆ।
ਤੇ ਖੱਡ ਦਾ ਪਾਣੀ ਵੀ ਕਾਫੀ ਵਧੀਆ ਲੱਗਦਾ ਪਿਆ ਚੱਲਦਾ। ਤੇ ਇਸ ਤਰ੍ਹਾਂ ਦੇ ਆ ਪੱਥਰ ਦੇਖ ਲਓ ਤੁਸੀਂ, ਜਿਨ੍ਹਾਂ ਤੇ ਤੁਸੀਂ ਜੇ ਇੱਧਰ ਆਉਂਦੇ ਆ ਤਾਂ ਸੈਲਫੀਆਂ ਵਗੈਰਾ ਬੈਠ ਕੇ ਖਿਚਾ ਸਕਦੇ ਆ। ਕਾਫੀ ਵਧੀਆ ਮਾਹੌਲ ਬਣਿਆ ਪਿਆ ਆ। ਕੁਦਰਤ ਇੱਧਰ ਸਹੀ ਮਾਇਨੇ ਵਿੱਚ ਵੱਸਦੀ ਆ। ਸ਼ਾਂਤ ਮਾਹੌਲ ਕਾਫੀ ਵਧੀਆ ਲੱਗਾ ਸਾਨੂੰ। ਅੱਗੇ ਅੱਗੇ ਜਿਹੜਾ ਪਾਣੀ ਦਾ ਫਲੋ ਆ ਉਹ ਤੇਜ਼ ਹੁੰਦਾ ਜਾਣਾ ਆ, ਕਿਉਂਕਿ ਪਾਣੀ ਜਿੱਧਰੋਂ ਆ ਰਿਹਾ ਅਸੀਂ ਉੱਧਰ ਨੂੰ ਹੀ ਜਾ ਰਹੇ ਆ। ਇੱਕ ਵਾਰ ਜ਼ੂਮ ਕਰਕੇ ਦਿਖਾਓ ਤੇ ਤੁਸੀਂ ਆਹ ਦੇਖ ਲਓ ਪਾਣੀ ਕਿੱਦਾਂ ਪੱਥਰ ਦੇ ਉੱਪਰੋਂ ਫਿਰ ਪੱਥਰ ਦੇ ਉੱਪਰ ਡਿੱਗਦਾ ਪਿਆ ਆ, ਜਿਹੜਾ ਇੱਕ ਵੱਖਰਾ ਹੀ ਤੁਸੀਂ ਲਾ ਲਓ ਕਿ ਵਿਊ ਦੇ ਰਿਹਾ ਆ। ਤੁਸੀਂ ਦੇਖ ਲਓ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਦੇ ਏਰੀਏ ਵਰਗੇ ਇਸ ਤਰ੍ਹਾਂ ਦੇ ਵਿਊ ਦੇਖ ਕੇ ਹਰ ਕੋਈ ਹੈਰਾਨ ਹੋ ਜਾਏਗਾ, ਮੰਨਣ ਨੂੰ ਤਿਆਰ ਨਹੀਂ ਹੋਏਗਾ ਕਿ ਸਾਡਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਸਾਡਾ ਪੰਜਾਬ ਦਾ ਏਰੀਆ ਆ। ਹੁਣ ਤੁਸੀਂ ਦੇਖ ਲਓ ਅਸੀਂ ਕਿੰਨੀ ਕਿੰਨੀ ਦੂਰ ਜਾਂਦੇ ਆ ਪੰਜਾਬ ਤੋਂ ਬਾਹਰ ਕੁਦਰਤ ਦਾ ਮਜ਼ਾ ਲੈਣ ਵਾਸਤੇ, ਜਦ ਕਿ ਸਾਡੇ ਘਰ ਦੇ ਵਿੱਚ ਹੀ ਇਸ ਤਰ੍ਹਾਂ ਦੇ ਏਰੀਏ ਆ ਜਿਹਦਾ ਅਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਇੰਜੋਏ ਕਰ ਸਕਦੇ ਆ। ਆਲੇ ਦੁਆਲੇ ਪਹਾੜੀਆਂ ਦਾ ਇੱਕ ਵਾਰ ਤੁਹਾਨੂੰ ਅਸੀਂ ਵਿਊ ਵੀ ਦਿਖਾਉਂਦੇ ਆ ਇੱਥੋਂ, ਜਿਹੜਾ ਇੱਕ ਬਹੁਤ ਸੋਹਣਾ ਤੇ ਜਿਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਚਲੋ ਹੁਣ ਚੱਲਦੇ ਹਾਂ ਅੱਗੇ ਨੂੰ, ਲੱਭਦੇ ਹਾਂ ਜਾ ਕੇ ਬਜ਼ੁਰਗਾਂ ਨੂੰ। ਹੁਣ ਅਸੀਂ ਪਹੁੰਚਣ ਵਾਲੇ ਹਾਂ। ਅਸੀਂ ਪਗਡੰਡੀ ਪਗਡੰਡੀ ਜਾ ਰਹੇ ਹਾਂ, ਕਿਉਂਕਿ ਖੱਡ ਵਿੱਚ ਪਾਣੀ ਦਾ ਜਿਹੜਾ ਵਹਾਅ ਆ ਕਾਫੀ ਤੇਜ਼ ਹੋ ਚੁੱਕਾ ਆ ਤੇ ਅੱਗੇ ਜਿਹੜੇ ਜੰਗਲ ਆ ਰਹੇ ਆ ਕਾਫੀ ਸੰਘਣੇ ਹੋ ਚੁੱਕੇ ਆ। ਰਸਤੇ ਦੇ ਵਿੱਚ ਸਾਨੂੰ ਆਹ ਦੇਖ ਲਓ ਹੱਡੀਆਂ ਨਜ਼ਰ ਆਈਆਂ ਤੇ ਆਪਣੇ ਦੇਖਣ ਨੂੰ ਤਾਂ ਇਦਾਂ ਲੱਗਦਾ ਪਿਆ ਜਿੱਦਾਂ ਸਾਂਭਰ ਵਗੈਰਾ ਜਾਂ ਕਿਸੇ ਹੋਰ ਵੱਡੇ ਜਾਨਵਰ ਦੀਆਂ ਆ। ਬਹੁਤ ਮੋਟੇ-ਮੋਟੇ ਹੱਡ ਆ ਇਹ ਪਏ ਹੋਏ ਆ, ਤੁਸੀਂ ਦੇਖ ਲਓ। ਹੁਣ ਤੁਹਾਨੂੰ ਇੱਥੋਂ ਅੰਦਾਜ਼ਾ ਹੋ ਜਾਏਗਾ ਕਿ ਇਹ ਏਰੀਆ ਕਿੰਨਾ ਖਤਰਨਾਕ ਆ, ਕਿਉਂਕਿ ਇਸ ਏਰੀਏ ਦੇ ਵਿੱਚ ਆ ਕੇ ਤੁਹਾਨੂੰ ਇਸ ਤਰ੍ਹਾਂ ਦੀਆਂ ਹੱਡੀਆਂ ਵਗੈਰਾ ਬਹੁਤ ਦੇਖਣ ਨੂੰ ਮਿਲਣੀਆਂ ਜਗ੍ਹਾ ਜਗ੍ਹਾ ਤੇ। ਇਸ ਕਰਕੇ ਤੁਸੀਂ ਇਕੱਲੇ ਨਹੀਂ ਆਉਣਾ ਇੱਧਰ, ਜੇ ਆਉਣਾ ਤਾਂ ਘੱਟੋ ਘੱਟ ਤਿੰਨ ਚਾਰ ਜਾਣੇ ਤੁਹਾਡੇ ਨਾਲ ਹੋਣੇ ਚਾਹੀਦੇ ਆ, ਸੇਫਟੀ ਨਾਲ ਆਇਓ ਇੱਧਰ ਜੇ ਤੁਸੀਂ ਬਜ਼ੁਰਗਾਂ ਨੂੰ ਮਿਲਣਾ ਹੋਇਆ। ਚਲੋ ਅੱਗੇ ਚੱਲਦੇ ਆਂ। ਅਸੀਂ ਪਹੁੰਚ ਗਏ ਆਂ ਜਿੱਥੇ ਬਜ਼ੁਰਗ ਰਹਿੰਦੇ ਆ ਨੱਬੇ ਸਾਲ ਦੇ। ਬੇਰੀ ਦੇ ਉੱਤੇ ਇਹ ਪੀਂਘ ਜਿਹੜੀ ਆ ਟੰਗੀ ਹੋਈ ਆ। ਆਲੇ ਦੁਆਲੇ ਕਾਫੀ ਸੰਘਣਾ ਜੰਗਲ ਆ, ਜਿੱਥੇ ਦਿਨੇ ਵੀ ਡਰ ਲੱਗਦਾ ਆ ਆਉਣ ਤੋਂ। ਆ ਇੱਥੋਂ ਸ਼ੁਰੂਆਤ ਆ ਇਸ ਦਰਖਤ ਦੀ, ਇਹ ਤੂਤ ਆ ਜੋ ਸਾਨੂੰ ਲੱਗਾ ਤੇ ਇਸ ਤਰ੍ਹਾਂ ਪੋਡੇ ਬਣਾਏ ਹੋਏ ਆ ਇਹਦੇ ਉੱਤੇ।
ਤੇ ਆਹ ਉੱਪਰ ਬਿਲਕੁਲ ਤੁਸੀਂ ਦੇਖ ਲਓ, ਬਿਲਕੁਲ ਸਿਰੇ ਤੇ ਇਹ ਝੌਂਪੜੀ ਆ ਜਿੱਥੇ ਬਾਬਾ ਰਹਿੰਦਾ ਆ। ਆਹ ਦੇਖ ਲਓ, ਮੈਂ ਜ਼ੂਮ ਕੀਤੀ। ਸ਼ਾਇਦ ਸਾਡੇ ਹਿਸਾਬ ਨਾਲ ਜਾਨਵਰਾਂ ਤੋਂ ਬਚਣ ਵਾਸਤੇ ਹੀ ਬਾਬਾ ਇੰਨੀ ਹਾਈਟ ਤੇ ਰਹਿੰਦਾ ਆ, ਕਿਉਂਕਿ ਇੰਨੀ ਹਾਈਟ ਤੇ ਰਹਿਣ ਦਾ ਇਹੀ ਕਾਰਨ ਹੋ ਸਕਦਾ ਆ। ਤੁਸੀਂ ਆਪ ਦੇਖ ਲਓ ਕਿੰਨਾ ਉੱਚਾ ਇਹ ਦਰਖਤ ਆ ਜਿਹਦੇ ਉੱਤੇ ਇਹ ਬਜ਼ੁਰਗ ਰਹਿੰਦੇ ਆ। ਕਾਫੀ ਹੈਰਾਨੀ ਹੋਈ ਸਾਨੂੰ ਦੇਖ ਕੇ। ਤੇ ਆਹ ਦਰਵਾਜ਼ਾ ਦੇਖ ਲਓ ਤੁਸੀਂ, ਜਿੱਥੋਂ ਅੰਦਰ ਐਂਟਰ ਕਰਦੇ ਆ, ਕਿੱਦਾਂ ਰਿਸਕ ਲੈ ਕੇ ਇਸ ਦਰਖਤ ਦੇ ਉੱਤੇ ਰਹਿੰਦੇ ਆ ਤੇ ਇਸ ਕੁੱਲੀ ਦੇ ਅੰਦਰ ਵੜਦੇ ਆ ਜਿਹੜੀ ਇੰਨੀ ਹਾਈਟ ਤੇ ਆ ਦਰਖਤ ਦੇ ਉੱਤੇ। ਤੇ ਸਾਡੇ ਨਾਲ ਤੁਸੀਂ ਦੇਖ ਲਓ ਮੁੰਡਾ ਦੀਪ ਇਸ ਵੇਲੇ ਜਿਹੜਾ ਪੀਂਘ ਦੇ ਨਜ਼ਾਰੇ ਲੈਂਦਾ ਪਿਆ ਆ, ਜਿਹੜੀ ਅਸੀਂ ਤੁਹਾਨੂੰ ਪਹਿਲਾਂ ਦਿਖਾਈ ਆ ਬੇਰੀ ਦੇ ਉੱਤੇ ਲੱਗੀ ਹੋਈ। ਤੇ ਉੱਪਰ ਇੱਕ ਤੁਸੀਂ ਲਾ ਲਓ ਬੈਠਣ ਵਾਸਤੇ ਪੀੜ੍ਹੀ ਟਾਈਪ ਬਣਾਇਆ ਹੋਇਆ ਬਾਬਾ ਜੀ ਨੇ। ਆ ਲਓ, ਅਸੀਂ ਜ਼ੂਮ ਕੀਤਾ, ਇੱਥੇ ਜਾਨਵਰ ਵੀ ਕਹਿੰਦੇ ਆ ਆ ਕੇ ਬਹਿੰਦੇ ਆ, ਪੰਛੀ ਵੀ ਬਹਿੰਦੇ ਆ, ਜਿੱਦਾਂ ਬਿੱਲੀਆਂ ਵਗੈਰਾ ਜੰਗਲੀ ਤੇ ਹੋਰ ਵੀ ਕਈ। ਕਿੱਦਾਂ ਭਾਈ, ਮਜ਼ਾ ਆਇਆ ਪੀਂਘ ਤੇ? ਮਜ਼ਾ ਪੂਰਾ ਮਜ਼ਾ ਲੈ ਰਿਹਾ।
ਪੂਰਾ ਮਜ਼ਾ ਆ ਗਿਆ।
ਦੇਖ ਲਓ ਤੁਸੀਂ ਮੁੰਡਾ ਜੰਗਲ ਦੇ ਵਿੱਚ ਆ ਕੇ, ਤੁਸੀਂ ਦੇਖ ਲਓ। ਤੇ ਇਹ ਬਜ਼ੁਰਗਾਂ ਨੇ ਇੱਥੇ ਕਿੰਨਾ ਵਧੀਆ ਸਿਸਟਮ ਕੀਤਾ ਹੋਇਆ ਪੀਂਘ ਦਾ, ਤੇ ਉੱਪਰ ਇੱਕ ਪੀੜ੍ਹੀ ਟਾਈਪ ਕਿੱਦਾਂ ਬਣਾਇਆ ਹੋਇਆ। ਤੁਹਾਨੂੰ ਜ਼ੂਮ ਕਰਕੇ ਵੀ ਦੁਬਾਰਾ ਦਿਖਾ ਦਿੰਦੇ ਅਸੀਂ ਬਿਲਕੁਲ ਕੋਲ ਜਾ ਕੇ। ਤੇ ਜਿਹਦੀ ਅਸੀਂ ਗੱਲ ਕਰਦੇ ਪੀੜ੍ਹੀ ਟਾਈਪ ਦੇਖ ਲਓ ਤੁਸੀਂ, ਆ ਬੇਰੀ ਦੇ ਉੱਤੇ ਬਣਾਇਆ ਹੋਇਆ ਆ, ਜਿੱਦਾਂ ਅਸੀਂ ਮੰਜਾ ਬੁਣਦੇ ਆ ਸੇਮ ਉਸੇ ਤਰ੍ਹਾਂ।
ਆਪ ਬਹਿੰਦੇ ਹੋਣਗੇ ਉੱਪਰ।
ਤੇ ਜੋ ਸਾਨੂੰ ਮਤਲਬ ਸੁਣਨ ਨੂੰ ਮਿਲਿਆ ਕਿ ਆਪ ਵੀ ਇਹਦੇ ਬੇਰੀ ਦੇ ਉੱਪਰ ਚੜ੍ਹ ਕੇ ਉਹ ਬਹਿੰਦੇ ਆ ਇੱਥੇ।
ਸਾਨੂੰ ਰਸਤੇ ਵਿੱਚ ਵੀ ਪਤਾ ਲੱਗਿਆ ਸੀ ਕਿ ਬਜ਼ੁਰਗ ਆਪਣਾ ਲੋੜਵੰਦ ਸਮਾਨ ਲੈਣ ਵਾਸਤੇ ਕਿਤੇ ਗਿਆ ਹੋਇਆ ਆ। ਇੱਥੇ ਆ ਕੇ ਪੱਕਾ ਪਤਾ ਚੱਲ ਗਿਆ ਕਿ ਵਾਕਿਆ ਹੀ ਬਜ਼ੁਰਗ ਇੱਥੇ ਨਹੀਂ ਹੈਗੇ। ਹੁਣ ਅਸੀਂ ਜੇ ਉਹਨਾਂ ਦੀ ਉਡੀਕ ਕਰਦੇ ਹਾਂ ਤਾਂ ਕਾਫੀ ਅਸੀਂ ਪਹਿਲਾਂ ਹੀ ਲੇਟ ਹੋ ਚੁੱਕੇ ਹਾਂ, ਕਿਉਂਕਿ ਸਫ਼ਰ ਕਾਫੀ ਲੰਬਾ ਸੀ, ਤੁਸੀਂ ਦੇਖ ਹੀ ਲਿਆ ਜੰਗਲ ਦਾ। ਤਾਂ ਉਹਦੇ ਕਰਕੇ ਅਸੀਂ ਹੁਣ ਹੋਰ ਜ਼ਿਆਦਾ ਉਡੀਕ ਨਹੀਂ ਕਰ ਸਕਦੇ, ਕਿਉਂਕਿ ਜੇ ਹਨੇਰਾ ਹੋ ਗਿਆ ਤਾਂ ਸਾਨੂੰ ਬਹੁਤ ਔਖਾ ਹੋ ਜਾਏਗਾ। ਹੁਣ ਇਸ ਕਰਕੇ ਅਸੀਂ ਹੁਣ ਵਾਪਸੀ ਕਰ ਲਈ ਆ। ਰਸਤੇ 'ਚ ਸਾਹਮਣੇ ਕੋਈ ਨਜ਼ਰ ਆ ਰਿਹਾ ਆ, ਇਹਨਾਂ ਨਾਲ ਦੁਬਾਰਾ ਪੁੱਛਦੇ ਹਾਂ ਬਾਬੇ ਬਾਰੇ।
ਤੇ ਸਾਨੂੰ ਭਾਜੀ ਹੁਣੀ ਮਿਲੇ ਆ ਰਸਤੇ ਦੇ ਵਿੱਚ, ਇਹਨਾਂ ਨੂੰ ਬਜ਼ੁਰਗਾਂ ਬਾਰੇ ਪੁੱਛਦੇ ਆ ਜਿਹੜੇ ਮਾਝੀ ਪਿੰਡ ਦੇ ਇੱਥੇ ਰਹਿੰਦੇ ਆ ਇਕੱਲੇ। ਤੇ ਭਾਜੀ ਸਾਨੂੰ ਦੱਸਿਓ, ਤੇ ਸਾਨੂੰ ਜੋ ਸੁਣਨ ਨੂੰ ਮਿਲਿਆ ਪਿੰਡ ਦੇ ਵਿੱਚ, ਕਹਿੰਦੇ ਇਕੱਲੇ ਹੀ ਰਹਿੰਦੇ ਆ ਇੱਥੇ?
ਇਕੱਲੇ ਰਹਿੰਦੇ ਉੱਪਰ।
ਇਕੱਲੇ ਰਹਿੰਦੇ ਆ ਨਾ। ਦੇਖ ਲਓ, ਅਸੀਂ ਦੇਖ ਕੇ ਆਏ ਆ, ਦਰਖਤ ਦੇ ਉੱਤੇ ਰਹਿੰਦੇ ਹੋ।
ਹਾਂ, ਦਰਖਤ ਦੇ ਉੱਪਰ।
ਦਰਖਤ ਦੇ ਉੱਤੇ ਰਹਿੰਦੇ ਆ ਨਾ। ਮਤਲਬ ਕਾਫੀ ਇੱਕ ਤੁਸੀਂ ਲਾ ਲਓ ਹੈਰਾਨੀ ਹੁੰਦੀ ਆ ਕਿ ਤੁਸੀਂ ਦੇਖ ਲਓ ਨਾ, ਅੱਸੀ ਨੱਬੇ ਸਾਲ ਦੇ ਆ ਕਹਿੰਦੇ ਆ ਨਾ, ਤੇ ਇੰਨੇ ਸੰਘਣੇ ਖਤਰਨਾਕ ਜੰਗਲ ਹੀ ਆ, ਦੇਖਣਾ ਹੋਵੇ ਤੇ ਜਾਨਵਰ ਵਗੈਰਾ ਤਾਂ ਕਾਫੀ ਆ ਇੱਥੇ ਜੀ।
ਜਾਨਵਰ ਤਾਂ ਕਾਫੀ ਇੱਥੇ।
ਕਾਫੀ ਹੈ ਨਾ। ਤੇ ਉਹ ਇਕੱਲੇ ਦੇਖ ਲਓ ਇੱਕ ਦਰਖਤ ਦੇ ਉੱਤੇ ਰਹਿੰਦੇ ਆ ਨਾ ਜੀ।
ਹਾਂ।
ਤੇ ਕਾਫੀ ਕਿੰਨੇ ਕੁ ਟਾਈਮ ਤੋਂ ਰਹਿੰਦੇ ਤੁਹਾਨੂੰ ਤਾਂ ਪਤਾ ਹੋਣਾ?
ਦੋ ਤਿੰਨ ਸਾਲ ਦਾ ਮੈਨੂੰ ਆਂਦੇ ਹੋਏ, ਪਿਛਲੇ ਸਾਲ ਤਾਂ ਇੱਥੇ ਹੀ ਥਾ, ਇਸ ਸਾਲ ਕਿੱਥੇ
ਮਤਲਬ ਤੁਹਾਨੂੰ ਤਿੰਨ ਕੁ ਸਾਲ ਹੋਏ, ਪਤਾ ਨਹੀਂ ਕਦੋਂ ਦੇ ਰਹਿੰਦੇ ਹੋਣੇ, ਕੁਝ ਨਹੀਂ ਪਤਾ ਨਾ ਜੀ।
ਨਾ, ਉਹ ਨਹੀਂ ਪਤਾ।
ਕਾਫੀ ਟਾਈਮ ਦੇ ਰਹਿੰਦੇ ਆ,
ਕਾਫੀ ਟਾਈਮ ਦੇ।
ਕਾਫੀ ਟਾਈਮ ਤੋਂ ਰਹਿੰਦੇ ਆ, ਪਿੰਡ ਵਾਲੇ ਵੀ ਦੱਸਦੇ ਜਿੱਦਾਂ ਨਾ।
ਕਿਉਂਕਿ ਅਸੀਂ ਗਏ ਆ ਨਾ ਉੱਪਰ ਤੇ ਸਾਨੂੰ ਮਿਲੇ ਨਹੀਂ ਆ।
ਉਹ ਨਹੀਂ ਮਿਲੇ।
ਹਾਂ, ਨਹੀਂ ਮਿਲੇ ਨਹੀਂ।
ਤੇ ਕਹਿੰਦੇ ਉਹ ਕਿਤੇ ਚੱਲ ਜਾਂਦੇ ਜਿੱਦਾਂ ਨਾ, ਤੇ ਫਿਰ ਆ ਜਾਣਗੇ ਤਿੰਨ ਚਾਰ ਦਿਨਾਂ ਬਾਅਦ।
ਹਾਂ, ਪਿੰਡ ਪਿੰਡ ਨੂੰ ਵੀ ਚੱਲ ਜਾਂਦੇ ਉਹ ਰਾਸ਼ਨ ਪਾਣੀ ਲੈਣ ਵਾਸਤੇ।
ਤੇ ਹੂੰ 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 ਠੀਕ ਹੈ,
ਰਾਸ਼ਨ ਪਾਣੀ ਲੈਣ ਵਾਸਤੇ, ਠੀਕ ਹੈ।
ਆਹੋ, ਫਿਰ ਮੁੜ ਕੇ ਆਈ ਵੀ ਜਾਂਦੇ ਇੱਥੇ ਨੂੰ।
ਠੀਕ ਠੀਕ ਹੈ, ਠੀਕ। ਤੇ ਗੁਫਾ 'ਚ ਵੀ ਰਹਿੰਦੇ, ਸਾਨੂੰ ਪਤਾ ਲੱਗਾ, ਕਿਸੇ ਨੇ ਦੱਸਿਆ ਕਿ ਗੁਫਾ ਵੀ ਬਣਾਈ ਉਹ ਨੇ।
ਹਾਂ, ਗੁਫਾ ਵੀ ਬਣਾਈ ਉਧਰ।
ਹੈਗੀ ਆ ਗੁਫਾ ਜੀ?
ਗੁਫਾ ਵੀ ਹੈ ਉਧਰ।
ਉਹ ਨਹੀਂ ਮਿਲੀ, ਗੁਫਾ ਨਹੀਂ ਮਿਲੀ ਸਾਨੂੰ ਜੀ।
ਉਧਰ ਹੀ ਹੈ ਨੀਚੇ ਹੀ।
ਥੱਲੇ ਆ ਜਾ ਕੇ ਗੁਫਾ।
ਅੱਛਾ, ਉਧਰ ਹੈਗੀ।
ਥੱਲੇ, ਹਾਂ।
ਓਕੇ ਓਕੇ, ਸਾਨੂੰ ਇਦਾਂ ਲੱਗਿਆ ਕਿ ਸ਼ਾਇਦ ਆਪਣੇ ਕਿ ਗੁਫਾ ਨਹੀਂ ਹੈਗਾ, ਦਰਖਤ ਦੇ ਦਰਖਤ ਤੇ ਵੀ ਰਹਿੰਦੇ ਆ, ਗੁਫਾ 'ਚ ਵੀ ਰਹਿੰਦੇ,
ਦਰਖਤ ਦਰਖਤ ਵੀ, ਗੁਫਾ ਤੇ ਵੀ ਦਰਖਤ ਤੇ ਵੀ ਉੱਪਰ ਦੋਨਾਂ ਤੇ
ਦੋਨਾਂ ਦੇ ਉੱਪਰ ਰਹਿੰਦੇ ਆ।
ਕਿਸੇ ਟਾਈਮ ਗੁਫਾ 'ਚ ਤੇ ਕਿਸੇ ਟਾਈਮ ਦਾ
ਦਰਖਤ।
ਤੇ ਤੁਸੀਂ ਦਰਖਤ ਦੇ ਉੱਪਰ ਕਿੱਦਾਂ ਚੜ੍ਹਦੇ ਹੋਣਗੇ ਜੀ? ਅੱਸੀ ਸਾਲ ਦੇ ਬਜ਼ੁਰਗ, ਅਸੀਂ ਦੇਖਿਆ ਦਰਖਤ ਕਾਫੀ ਉੱਚਾ ਆ, ਕਿੱਦਾਂ ਚੜ੍ਹਦੇ ਹੋਣਗੇ?
ਚੜ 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 ਜਾਂਦਾ ਉਹ, ਚੜ ਜਾਂਦੇ।
ਚੜ੍ਹ ਜਾਂਦਾ ਜੀ? ਤੁਸੀਂ ਦੇਖਿਆ ਆਪਣੇ ਅੱਖੀ ਚੜ੍ਹਦੇ ਉੱਪਰ?
ਆਪਣੇ ਅੱਖੀ ਤਾਂ ਦੇਖੇ ਨਹੀਂ, ਪਰ ਉੱਪਰ ਹੁੰਦਾ ਤਾਂ ਹੋਰ ਤਾਂ ਹੋਰ ਕਿਹਾਂ ਚੜਨਾ ਉਹਨੇ।
ਅੱਛਾ, ਮਤਲਬ ਅੱਛਾ, ਉੱਪਰ ਤੁਸੀਂ ਦੇਖਿਆ ਚੜ੍ਹਿਆ ਨੂੰ ਉਹਨਾਂ ਨੂੰ ਉੱਪਰ ਬੈਠ?
ਹਾਂ ਹਾਂ, ਉੱਪਰ ਉੱਪਰ ਸੌਂਦਾ ਰਹਿੰਦਾ ਉਹ ਉੱਪਰ, ਕੁੱਲੀ ਬਣਾ ਰੱਖੀ ਉਹਨੇ ਦਰਖਤ ਤੇ।
ਅੱਛਾ, ਉੱਪਰ ਹੀ ਸੌਂਦਾ। ਅੱਛਾ ਜੀ, ਹਾਂ, ਕੁੱਲੀ ਬਣੀ ਆ ਉਹਦੇ ਉੱਪਰ, ਤੁਸੀਂ ਦੇਖਿਆ ਉਹਨਾਂ ਨੂੰ ਸੌਂਦੇ ਨੂੰ ਨਾ?
ਹਾਂ ਹਾਂ ਹਾਂ, ਉੱਥੇ ਹੀ ਸੌਂਦਾ।
ਅੱਛਾ, ਉੱਥੇ ਸੌਂਦੇ ਆ, ਤੁਸੀਂ ਦੇਖ ਲਓ, ਹੈ ਨਾ। ਤੇ ਗੁਫਾ ਵੀ, ਜਿਹੜੀ ਗੁਫਾ ਆ ਉਹ ਮਤਲਬ ਪਹਾੜ ਦੇ ਵਿੱਚ ਆ ਜੀ ਗੁਫਾ?
ਨਾ ਨਾ, ਨਹੀਂ, ਖੜ ਦੇ ਵਿੱਚ ਹੀ ਹੈ ਉੱਥੇ।
ਅੱਛਾ, ਖੜ ਦੇ ਵਿੱਚ ਗੁਫਾ ਬਣਾਈ ਆ।
ਮੰਦਰ ਮੰਦਰ ਦੇ ਕੋਲ ਹੀ ਹੈ ਉੱਥੇ ਹੀ।
ਸਮੁੰਦਰ ਦੇ ਕੋਲ।
ਠੀਕ ਆ, ਠੀਕ ਆ, ਠੀਕ ਆ, ਠੀਕ।
ਮੰਦਰ ਦੇ ਕੋਲ ਹੀ ਹੈ ਗੁਫਾ ਵੀ।
ਓਕੇ ਓਕੇ, ਮਤਲਬ ਇਹ ਆ ਕਿ ਮਤਲਬ ਗੁਫਾ 'ਚ ਵੀ ਰਹਿੰਦੇ ਆ, ਦਰਖਤ ਤੇ ਵੀ ਰਹਿੰਦੇ ਆ।
ਹੂੰ।
ਇਸ ਵੇਲੇ ਹਨੇਰਾ ਹੋਣ ਵਾਲਾ ਆ। ਇਸ ਜੰਗਲ ਤੋਂ ਨਿਕਲਣ ਵਾਸਤੇ ਸਾਨੂੰ ਘੱਟੋ ਘੱਟ ਡੇਢ ਦੋ ਘੰਟੇ ਲੱਗ ਜਾਣੇ ਆ, ਤੇ ਉਹਦੇ ਕਰਕੇ ਅਸੀਂ ਹੁਣ ਇੱਥੋਂ ਨਿਕਲਣ ਦੀ ਲੱਗੇ ਆ ਕਰਨ। ਤੇ ਬਾਕੀ ਹੁਣ ਅਸੀਂ ਇਹ ਵੀਡੀਓ ਦੀ ਸਮਾਪਤੀ ਕਰਦੇ ਆ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਇਹ ਬਹੁਤ ਵਧੀਆ ਲੱਗੀ ਹੋਏਗੀ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਤੁਸੀਂ ਦੇਖਦੇ ਆ ਕਿੰਨੇ ਔਖੇ ਹੋ ਕੇ ਅਸੀਂ ਮਿਹਨਤ ਨਾਲ ਇਹ ਵੀਡੀਓ ਬਣਾਈ ਆ, ਕਿਉਂਕਿ ਤੁਹਾਡੇ ਇੱਕ ਲਾਈਕ ਤੇ ਸ਼ੇਅਰ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਣੀ ਆ। ਧੰਨਵਾਦ।